ਲਾ ਵੇਲਾ ਆ ਗਿਆ, ਐ ਨਹੀਂ ਸੋਚਦੀ ਵੀ ਕੰਮਾਂ ਧੰਦਾ ਦਾ ਟਾਈਮ ਹੈ। ਮੈਂ ਤਾਂ ਰੋਟੀਆਂ ਵੀ ਬਣਾ ਲੀਆਂ, ਬੰਦਾ ਟਾਈਮ ਨਾਲ ਉੱਠ ਕੇ ਕੰਮ ਧੰਦਾ ਤਾਂ ਨਿਬੇੜ ਲੇ। ਲੈ ਸਾਢੇ ਸੱਤ ਹੋਏ ਪਏ ਨੇ, ਐਡੀ ਐਡੀ ਧੁੱਪ ਚੜ ਗਈ। ਮੈਨੂੰ ਉਠਾਉਣ ਦੇ ਸਾਨੂੰ ਜਾ ਕੇ। ਕ- ਕੀ ਕਰਾਂ, ਰੋਜ਼ ਰੋਜ਼ ਤਾਂ ਬਾਹਰ ਖੜਕਾਉਂਦੀ ਨੂੰ ਸ਼ਰਮ ਆਉਂਦੀ ਆ। ਜਿੰਨਾ ਚਿਰ ਮੈਂ ਬਾਹਰ ਖੜਕਾ ਕੇ ਠਾਉਂਦੀ ਨਹੀਂ, ਉਨਾ ਚਿਰ ਇਹ ਪ੍ਰਧਾਨ ਮੰਤਰੀ ਉੱਠਦੀ ਨਹੀਂ ਹੈਗੀ। ਮੈਂ ਤਾਂ ਚੱਲ ਕਹਿੰਦੀ ਵੀ ਕਾਹਦੇ ਪਿੱਛੇ ਕੀ ਕਹਿਣਾ ਕੀ ਕਹਿਣਾ। ਪਾਲੀ, ਆ ਵੇਲਾ ਤੁਹਾਡਾ ਕੋਲ ਉੱਠਣ ਦਾ ਹੈਗਾ?
ਹਾਂ। ਲੈ ਬੇਬੇ, ਉੱਠੇ ਤਾਂ ਬੈਠੇ ਆ, ਹੋਰ ਦੱਸ ਕਿੰਨਾ ਕੁ ਉੱਠਣਾ?
ਮਾੜਾ ਮੋਟਾ ਕੰਮ ਨੂੰ ਹੱਥ ਪਾ ਲੈ, ਕੁੜੀ ਵੀ ਕਾਲਜ ਜਾਣ ਲਈ ਤਿਆਰ ਹੋ ਗਈ। ਸਾਰੇ ਕੰਮ ਮੈਨੂੰ ਬੰਨ।
ਉਹ ਕੋਈ ਨਹੀਂ ਮਾਤਾ, ਆਉਂਦੇ ਸੀ ਬਾਹਰ, ਬਸ ਪੰਜ ਮਿੰਟ ਰੁਕ ਜਾ, ਚਾਹ ਤਾਂ ਪੀ ਲਈਏ।
ਜਿੰਨਾ ਚਿਰ ਮੈਂ ਬਾਹਰ ਨਹੀਂ ਖੜਕਾਉਂਦੀ, ਓਨਾ ਚਿਰ ਤੁਸੀਂ ਬਾਹਰੇ ਨਹੀਂ ਆਉਂਦੇ। ਪਤਾ ਨਹੀਂ ਕੀ ਕਹਾ ਬਾਹਰੇ ਰੀਬਨ ਕਟਾ ਕੇ ਲੰਘੋਗੇ ਤੁਸੀਂ।
ਉਹ ਕਰਨਾ ਵੀ ਕੀ ਆ ਬਾਹਰ ਆ ਕੇ?
ਆ ਮਿਸਤਰੀ ਲਾਇਆ ਕੱਲ ਵਾਸਤੇ ਲਾਇਆ ਕਰੇ।
ਉਹ ਮਿਸਤਰੀ ਆਪਦਾ ਕੰਮ ਕਰੀ ਜਾਂਦਾ ਸੀ, ਕਿ ਨਾਲ ਕਰਾਉਣਾ ਮਿਸਤਰੀ ਦੇ?
ਉਦੋਂ ਤਾਂ ਤ- ਤ- ਪੱਟ ਮਚਾਤਾ, ਕਹਿੰਦੀ ਮੈਨੂੰ ਕਲਰ ਕਰਵਾ ਕੇ ਦੇ ਕੋਠੀ ਨੂੰ, ਕਲਰ ਕਰਵਾ ਕੇ ਦੇ। ਆ ਮੇਰੀ ਜਾਨ ਨੂੰ ਸਿਆਪੇ ਛੇੜ ਤੇ ਤੁਸੀਂ ਤਾਂ ਡੱਕਾ ਤੋੜਨਾ ਨਹੀਂ ਆ। ਆ ਮੇਰੇ ਅੱਗੋਂ ਗੋਡੇ ਦੁਖਦੇ ਨੇ, ਮੈਂ ਕੀ ਕੀ ਕੰਮ ਕਰਾਂ ਭਾਈ?
ਮੈਂ ਸਾਰਾ ਦਿਨ ਕੰਮ ਕਰਦੀ ਤਾਂ ਹੈਗੀ ਆ। ਆ ਸਵੇਰੇ ਸਵੇਰੇ ਕੋਈ ਗੱਲ ਨਹੀਂ, ਥੋੜੀ ਹੈਲਥ ਖਰਾਬ ਸੀਗੀ ਬਸ। ਉੱਠ ਕੇ ਕਰ।
ਆ ਮਾਂ ਦੇ ਕਾਹਨੂੰ ਕਦੇ ਕੁਛ ਦੁਖਿਆ ਤੇ ਤਾਂ ਮਾੜਾ ਜਿਹਾ ਕੁਛ ਦੁਖਣ ਲੱਗ ਜਾਣਾ, ਬਸ ਬਹਾਨਾ ਮਿਲ ਜਾਂਦਾ ਤੁਹਾਨੂੰ ਤਾਂ।
ਓਏ ਮਾਤਾ, ਕਿਉਂ ਸਵੇਰੇ ਸਵੇਰੇ ਬੋਲੀ ਜਾਂਦੀ ਆ?
ਆ ਬੋਲਦੀ ਮੈਂ ਬੁਰੀ ਲੱਗਦੀ ਆ? ਮੈਂ ਕੰਮ ਦੀ ਗੱਲ ਕਹਿਣੀ ਆ। ਸਾਢੇ ਸੱਤ ਹੋਏ ਪਏ ਨੇ, ਆ ਉੱਠਣ ਦਾ ਟਾਈਮ ਹੈਗਾ?
ਕੋਈ ਗੱਲ ਨਹੀਂ, ਬਸ ਆ ਗਏ ਫਿਰ।
ਜੇ ਕੋਈ ਕੰਮ ਸੀਗਾ, ਕੋਮਲ ਹੈਗੀ ਹੈ ਨਾ ਬਾਹਰੇ ਮੈਨੂੰ ਲੱਗਦਾ।
ਚੱਲ ਤੂੰ ਨੀਂਦ ਕੁੱਟ ਲੈ, ਠੀਕ ਹੈ ਨਾ? ਅਸੀਂ ਮਾਵਾਂ ਧੀਆਂ ਕੰਮ ਕਰ ਲਾਂਗੇ। ਕਹਿੰਦੀ ਕੋਮਲ ਹੈਗੀ, ਕੀ ਗੱਲ ਭਾਈ? ਉਹ ਪੜ੍ਹਾਈ ਕਰਦੀ ਹੈ, ਕਾਲਜ ਨਹੀਂ ਉਹਨੇ ਜਾਣਾ?
ਮੈਂ ਵੈਸੇ ਕਿਹਾ ਮਾਂ ਵੀ ਕੋਮਲ ਹੈਗੀ ਹੈ, ਕੰਮ ਕਰਨ ਨੂੰ ਤਾਂ ਮੈਂ ਕਿਹਾ ਹੀ ਨਹੀਂ ਹੈਗਾ।
ਤੈਨੂੰ ਪਤਾ ਹੈ, ਕੰਮ ਤਾਂ ਮੈਂ ਆਪੇ ਕਰ ਲੂੰਗੀ, ਠੀਕ ਹੈ ਨਾ? ਵੀ ਮੈਂ ਤਾਂ ਮੌਤ ਨਾਲ ਆਪਦਾ ਘਰਾੜੇ ਮਾਰਾਂ। ਤੇ ਨਾਲ ਮੇਰੀ ਗੱਲ ਸੁਣ ਲੈ, ਕੱਪੜੇ ਜਿਹੇ ਨਾ ਪਾਇਆ ਕਰ ਭਾਈ, ਆਹ ਤਾਂ ਜਿਹੜਾ ਸੂਟ ਪਾਇਆ ਕਰ ਜਿਵੇਂ ਮੈਂ ਪਾਉਣੀ ਆ।
ਚੱਲ। ਹਾਂ, ਕੀ ਗੱਲ ਹੈ?
ਕੀ ਹੋ ਗਿਆ ਮਾਤਾ ਕੱਪੜਿਆਂ ਨੂੰ?
ਬੁਰੇ ਲੱਗਦੇ ਆ ਭਾਈ, ਮੈਂ ਨਹੀਂ ਇਹੋ ਜਿਹਾ ਕੁਛ ਚੱਲਦੀ ਘਰ ਦੇ ਵਿੱਚ।
ਓਏ ਬੁਰੇ ਮਾਤਾ ਕੀ ਬਾਹਰ ਆ, ਹੁਣ ਅੰਦਰ ਤਾਂ ਬੈਠੀ ਆ, ਨਾਲੇ ਚੱਲਦਾ ਇਹ ਹੁਣ ਰਾਤ ਨੂੰ ਪਾਉਣੇ, ਫਿਰ ਕੀ ਹੋ ਗਿਆ?
ਆਹ ਸੂਟ ਕੀ ਮਾੜੇ ਨੇ ਜਿਵੇਂ ਮੈਂ ਪਾਉਣੀ ਆ?
ਬੇਬੇ, ਗਰਮੀ ਲੱਗਦੀ ਹੈ ਇਹਨਾਂ ਕੱਪੜਿਆਂ 'ਚ। ਪੈਂਟ ਐਵੇਂ ਪਾਉਣੀ ਆ ਮੈਂ, ਕਿਹੜਾ ਪਾ ਕੇ ਕਿਤੇ ਗਲੀ ਗੁਆਂਢ 'ਚ ਜਾਨੀ ਆ।
ਨਾ ਮੇਰੇ ਕੱਪੜਿਆਂ 'ਚ ਏਸੀ ਲੱਗਿਆ, ਮੈਂ ਨਹੀਂ ਇਹੋ ਜਿਹਾ ਸੂਟ ਪਾਉਂਦੀ। ਤੈਨੂੰ ਜ਼ਿਆਦਾ ਗਰਮੀ ਆਉਂਦੀ ਆ, ਨਾਲੇ ਕੰਮ ਕਰ ਲੈ ਖੜੀ ਹੋ ਕੇ, ਮੈਂ ਤੇਰੇ ਪਿਓ ਦੀ ਨੌਕਰ ਨਹੀਂ ਰੱਖੀ।
ਉਹ ਕੋਈ ਨਹੀਂ ਮਾਂ, ਆ ਗਈ ਉੱਠ ਕੇ, ਕਰ ਲੂਗੀ ਕੰਮ। ਅੱਗੇ ਕਿਹੜਾ ਕੰਮ ਕਰਦੀ ਨਹੀਂ, ਇਹੀ ਕਰਦੀ ਆ, ਕਰ ਲੂ। ਚੱਲ ਮਾਂ ਆ ਗਈ, ਕੋਈ ਨਹੀਂ, ਚੱਲ ਬਸ।
ਮੈਂ ਕਹਿੰਦਾ ਅੱਗੇ ਕੰਮ ਇਹੀ ਕਰਦੀ ਆ, ਤੇ ਤੂੰ ਮੈਂ ਸਟਾਇਆ ਹੁੰਦਾ ਨਾ ਦਸ ਮੈਂ ਦਾ ਗੋਹਾ ਕੂੜਾ, ਤੈਨੂੰ ਫੇਰ ਸੇਕ ਲੱਗਦਾ ਆ, ਤੇਰੇ ਜੁੰਡੇ ਜਿਹੇ ਉਹੀ ਰੁੱਲ ਜਾਂਦੇ।
ਮਾਂ ਮੇਰੇ ਤੇ ਨਾ ਤੂੰ ਐਵੇਂ ਸਾਰਾ ਦਿਨ ਲੱਗੀ ਜਾਨੀ ਆ। ਕੋਈ ਗੱਲ ਨਹੀਂ, ਜੇ ਮੱਝਾਂ ਹੁੰਦੀਆਂ ਮੱਝਾਂ ਦਾ ਵੀ ਕਰ ਲੈਂਦੀ। ਨਾਲੇ ਮੈਂ ਕਿਹੜਾ ਕੋਈ ਆ ਵੀ ਬਾਣੀਆਂ ਦੀ ਕੁੜੀਆਂ, ਸਾਡੇ ਘਰੇ ਵੀ ਤਾਂ ਰੱਖੀ ਹੋਈਆਂ ਸੀਗੀਆਂ ਮੱਝਾਂ।
ਘਰ ਦਾ ਕੰਮ ਤੇਥੋਂ ਹੁੰਦਾ ਨਹੀਂ, ਕਹਿੰਦੀ ਮੈਂ ਮੱਝਾਂ ਦਾ ਕਰ ਲਾਂਗੀ। ਚੱਲ ਖੜੀ ਹੋ ਜਾ, ਕਰ ਲੈ ਕੰਮ ਧੰਦਾ ਆ ਕੇ।
ਚੱਲ ਕੋਈ ਨਾ ਮਾਂ। ਮੰਮੀ ਮੇਰੇ ਨਾਲ ਇੰਨਾ ਗੁੱਸੇ ਕਾਹਤੋਂ ਰਹਿੰਦੀ ਹੈ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਮੈਨੂੰ ਲੱਗਦਾ ਮੈਂ ਇਹਨਾਂ ਦੇ ਪਸੰਦ ਹੀ ਨਹੀਂ।
ਓਏ ਨਹੀਂ ਯਾਰ, ਉਹ ਗੱਲ ਨਹੀਂ ਹੈਗੀ, ਉਹ ਬਸ ਆਦਤ ਹੀ ਇਦਾਂ ਦੀ ਯਾਰ, ਇਹੋ ਜਿਹੀ ਗੱਲ ਨਹੀਂ ਹੈਗੀ। ਚੱਲ ਯਾਰ ਉੱਠ, ਚੱਲੀਏ ਫਿਰ।
ਕਿੱਥੇ ਦਿਮਾਗ ਖਾਦਾ ਜੀ, ਕਿੱਥੇ ਦਿਮਾਗ ਨਹੀਂ ਖਾਦਾ।
ਆ ਗਈ ਮਾਂ ਬੀਬੀ ਵਧਾ ਕੇ ਤੜਕੀ, ਤੇਰੀ ਕੋਈ ਸੁਣਦਾ ਨਹੀਂ ਕਰਦਾ ਨਹੀਂ, ਤੂੰ ਹੀ ਬੋਲਦੀ ਰਹਿਣੀ ਆ।
ਆਹੋ। ਸੁਣ ਤਾਂ ਮੈਂ ਲਾ ਦੂੰ, ਇਹ ਤਾਂ ਮੇਰੇ ਹੱਥ ਦੀ ਗੱਲ ਐ।
ਉਹ ਬਸ ਕਰ ਮਾਂ, ਕੋਈ ਗੱਲ ਨਹੀਂ, ਤੂੰ ਤੜਕੀ ਰੋਜ਼ ਬੋਲਦੀ ਆ ਉਹਨੂੰ, ਉਹ ਤਾਂ ਆਪੇ ਹੌਲੀ ਹੌਲੀ ਉਹਨੂੰ ਸੁਭਾਅ ਬਣ ਜੂਗਾ ਕੰਮ ਕਰਨ ਦਾ ਤੜਕੀ ਉੱਠ ਕੇ, ਤੂੰ ਐਵੇਂ ਨਾ ਬੋਲਿਆ ਕਰ।
ਕੁੜੇ ਸਾਢੇ ਸੱਤ ਹੋਏ ਪਏ ਨੇ, ਹਜੇ ਉਹਦਾ ਉੱਠਣ ਦਾ ਟਾਈਮ ਹੀ ਨਹੀਂ। ਇਹਨੂੰ ਪਤਾ ਹੀ ਹੈ ਵੀ ਸੱਸ ਮੇਰੀ ਆਪੇ ਕੰਮ ਕਰ ਲਊਗੀ, ਨਾਲ ਕੁੜੀ ਕਰਵਾ ਦੂਗੀ। ਆਪਣੇ ਸਿਰ ਤੇ ਛਾਲਾਂ ਮਾਰਦੀ ਆ ਇਹ।
ਚੱਲ ਕੋਈ ਕੋਈ ਗੱਲ ਨਹੀਂ, ਫਿਰ ਐ ਥੋੜੀ ਬੋਲਿਆ ਕਰਦੇ ਨੇ। ਤੂੰ ਤਾਂ ਉਹਨੂੰ ਬਿੰਦਕ ਪਿੱਛੋਂ ਕੱਪੜਿਆਂ ਨੂੰ ਟੋਕਣ ਲੱਗ ਜਾਂਦੀ ਆ। ਫਿਰ ਕੀ ਹੋ ਗਿਆ ਜੇ ਰਾਤ ਨੂੰ ਕੋਈ ਨਾਈਟ ਸੂਟ ਜਾਂ ਲੋਅਰ ਟੀ-ਸ਼ਰਟ ਪਾ ਲੈਂਦੀ ਆ? ਮਾਡਰਨ ਜ਼ਮਾਨਾ ਹੁਣ, ਤੂੰ ਵੀ ਆਪਦੀ ਸੋਚ ਬਦਲ ਲਾ।
ਮੈਂ ਨਹੀਂ ਆਪਦੀ ਸੋਚ ਬਦਲਦੀ, ਮੈਨੂੰ ਮਾਡਲ ਮੂਡਲ ਦਾ ਮੈਨੂੰ ਨਹੀਂ ਪਤਾ ਹੈਗਾ ਕੀ ਚੀਜ਼ ਹੁੰਦੀ ਆ ਇਹ, ਠੀਕ ਹੈ ਨਾ?
ਆਹੋ।
ਪਰ ਮੈਨੂੰ ਤਾਂ ਇਹ ਜਿਹੇ ਕੱਪੜੇ ਬੁਰੇ ਲੱਗਦੇ ਨੇ,
ਲੈ ਕਹਿੰਦੀ ਬੁਰੇ ਲੱਗਦੇ ਨੇ।
ਬਲੈਂਡ ਜੀ ਪਾ ਕੇ ਖੜ ਜਾਂਦੀ ਆ।
ਮੇਰਾ ਤਾਂ ਆਪਦਾ ਜੀ ਕਰਦਾ ਵੀ ਮੈਂ ਜੀਨ ਟੌਪ ਪਾ ਕੇ ਕਾਲਜ ਵਗ ਜਾ ਕਰਾਂ।
ਆ ਪਵਾਈ ਖੜੀ ਆ ਤੁਹਾਨੂੰ ਮੈਂ ਟੌਪ ਜੀਨਾਂ ਨਾਲੇ ਹੋਰ
ਆਹੋ, ਐਂ ਹੀ ਰੋਕ ਲਈ ਤੂੰ। ਸਾਰੇ ਸਾਰੇ ਕਾਲਜ 'ਚ ਕਿੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਬਣ ਕੇ ਆਉਂਦੀਆਂ ਨੇ ਕਿ ਸੋਹਣੇ ਸੋਹਣੇ ਕੱਪੜੇ ਪਾ।
ਰੋਕੂੰਗੀ। ਲੋਕਾਂ ਦੀ ਰੀਸ ਕਰਨੀ ਹੈ, ਲੋਕ ਤਾਂ ਖੂਹ 'ਚ ਡਿੱਗਣਗੇ ਤਾਂ ਖੂਹ ਛਾਲਾਂ ਮਾਰੋ।
ਖੂਹ 'ਚ ਛਾਲ ਮਾਰਨ ਵਾਲੀ ਕਿਹੜੀ ਗੱਲ ਆ? ਨਾਲੇ ਆਪਦੇ ਸ਼ੌਂਕ ਪੂਰੇ ਕਰਨੇ ਹੀ ਨੇ, ਜ਼ਮਾਨੇ ਦੇ ਹਿਸਾਬ ਨਾਲ ਤਾਂ ਚੱਲਣਾ ਹੀ ਪੈਂਦਾ।
ਆ ਤੋਰਦੇ ਆ ਤੈਨੂੰ ਜ਼ਮਾਨੇ ਦੇ ਹਿਸਾਬ ਨਾਲ। ਮੈਨੂੰ ਪਤਾ ਲੱਗ ਗਿਆ ਸਾਰੀ ਗੱਲਬਾਤ ਦਾ। ਤੇਰੇ ਤਾਂ ਭਰਜਾਈ ਨੇ ਕੰਨ ਭਰੇ ਨੇ ਵੀ ਉਹ ਟੋਪ ਜੀਨ ਜੀ ਪਾ ਲੈਂਦੀ ਐ, ਤੂੰ ਵੀ ਪਾ ਲਿਆ ਕਰ, ਵੀ ਮੈਨੂੰ ਨੋਕਾ ਟੁੱਕ ਮੇਰੀ ਸੱਸ ਕਰਨ ਹਟ ਜੂਗੀ।
ਆਹੋ, ਕਿਸੇ ਨੇ ਨੀ ਕੰਨ ਭਰੇ ਹੈਗੇ, ਕੋਈ ਨਹੀਂ ਹੈਗਾ ਮੈਨੂੰ ਸਿਖਾਉਣ ਵਾਲਾ। ਤੇਰੇ ਹੀ ਦਿਮਾਗ 'ਚ ਇਹ ਪੁੱਠੀਆਂ ਸਿੱਧੀਆਂ ਗੱਲਾਂ ਚੱਲਦੀਆਂ ਨੇ ਵੀ ਉਹ ਸਿਖਾਉਂਦੀ ਆ, ਉਹ ਸਿਖਾਉਂਦੀ ਆ।
ਆਹੋ, ਮੇਰਾ ਤਾਂ ਦਿਮਾਗ ਖਰਾਬ ਹੈ ਨਾ ਜਿਹੜਾ ਮੈਂ ਤੈਨੂੰ ਐਵੇਂ ਬੋਲੀ ਜਾਂਦੀ ਆ।
ਚੱਲ ਚੰਗਾ ਅੰਮੀ, ਐਵੇਂ ਦਿਮਾਗ ਨਾ ਖਰਾਬ ਕਰ ਤੂੰ ਤਾਂ। ਤੜਕੀ ਕੋਈ ਚਾਹ ਨਹੀਂ ਪੁੱਛਣਾ, ਕੋਈ ਰੋਟੀ ਨਹੀਂ ਪੁੱਛਣੀ ਹੈਗੀ, ਤੜਕੀ ਲੱਗ ਜਾਂਦੀ ਆ ਗਾਲਾਂ ਦੇਣ ਸਾਨੂੰ।
ਲੈ ਚਾਹ ਤਾਂ ਬਣੀ ਪਈ ਐ, ਰੋਟੀ ਬਣੀ ਪਈ ਐ।
ਬਸ ਲੋੜ ਨਹੀਂ, ਤੂੰ ਹੀ ਖਾ ਲਾ ਆਪਦੀ ਰੋਟੀ, ਨਾਲੇ ਤੂੰ ਹੀ ਪੀ ਲੈ ਚਾਹ।
ਮੇਰਾ ਤਾਂ ਹੈ ਨਾ ਦਿਮਾਗ ਖਰਾਬ ਕਰ ਦੂ ਕੁੜੀ ਜੀ। ਕਿਵੇਂ ਭਰਜਾਈ ਦੀਆਂ ਮੇਰਾ ਲੈਂਦੀ ਐ, ਮੇਰਾ ਨਹੀਂ ਲੈਂਦੀ। ਜਦੋਂ ਗੱਲ ਕਰੂਗੀ ਭਰਜਾਈ ਦੀ ਮੇਰ ਚ ਕਰੂਗੀ, ਮਾਂ ਦੀ ਤਾਂ ਇੱਕ ਵੀ ਨਹੀਂ ਸੁਣਦੀ।
ਪੱਤੇ ਜੀ ਨਾ ਕਿੰਨੇ ਮਰਜ਼ੀ ਸੁੰਬਰ ਲੈ।
ਕੁੜੇ ਭਾਈ, ਆਹ ਕੂਚਾ ਕਾਚੀ ਜੀ ਛੱਡ ਦੇ, ਤੂੰ ਰੋਟੀਆਂ ਬਣਾ।
ਹਾਂਜੀ ਮਾਂ।
ਨਾਲ ਤਾਂ ਮਿਸਤਰੀ ਲੱਗ ਰਿਹਾ, ਦਿਹਾੜੀਆ ਵੀ ਆਉਣ ਵਾਲਾ, ਉਧਰੋਂ ਖੇਤ ਦਾ ਮਸ਼ੀਨ ਮਿਲ ਗਈ ਅੱਜ।
ਮਾਂ ਹਾਂ, ਚੁੱਲ੍ਹੇ ਤੇ ਤੁਸੀਂ ਰੋਟੀ ਬਣਾਈ ਤਾਂ ਹੈਗੀ ਐ, ਨਾਲ ਤਾਂ ਤੁਸੀਂ ਕਹਿੰਦੇ ਮੈਂ ਰੋਟੀ ਕਰ ਲਿਆ ਸਾਰਾ।
ਸਾਰਾ ਰੋਟੀ ਟੁੱਕ ਨਹੀਂ ਕਰਿਆ, ਮੈਂ ਤਾਂ ਕੁੜੀ ਵਾਸਤੇ ਪਕਾਏ ਤੀ ਚਾਰ ਪਰੌਂਠੇ। ਮੈਂ ਹੁਣ ਸਾਰਿਆਂ ਦੀ ਰੋਟੀ ਮੈਨੂੰ ਬੰਨੀ ਐ ਵੀ ਰੋਜ਼ ਦੀ ਰੋਜ਼ ਮੈਂ ਬਣਾਵਾਂ?
ਮਾਂ, ਜਦੋਂ ਰੋਟੀ ਬਣਾਉਣ ਹੀ ਲੱਗੇ ਸੀ, ਦੋ ਰੋਟੀਆਂ ਵੱਧ ਬਣਾ ਲੈਂਦੇ, ਐਡੀ ਕਿੱਡੀ ਗੱਲ ਸੀ। ਤੁਹਾਨੂੰ ਪਤਾ ਨਾ ਕੱਲ੍ਹ ਦਾ ਬੁਖਾਰ ਚੜ ਰਿਹਾ ਮੈਨੂੰ।
ਨਹੀਂ, ਜਦੋਂ ਰੋਟੀ ਖਾਣੀ ਆ ਉਦੋਂ ਠੰਡੀਆਂ ਹੋ ਜਾਣਗੀਆਂ। ਮੈਂ ਤਾਂ ਫਿਰ ਤਾਂ ਨਹੀਂ ਪਕਾਈਆਂ ਹੈਗੀਆਂ। ਮੈਂ ਆਪਣੇ ਹਿਸਾਬ ਨਾਲ ਚੱਲਦੀ ਹਾਂ, ਬਾਹਲੀਆਂ ਮੈਨੂੰ ਮੱਤਾਂ ਨਾ ਦਿਆ ਕਰ, ਠੀਕ ਹੈ?
ਫਿਰ ਮੈਂ ਮੱਤਾਂ ਵਾਲੀ ਕੀ ਗੱਲ ਕਰਤੀ ਮਾਂ? ਤੁਸੀਂ ਹਰੇਕ ਚੀਜ਼ ਦਾ ਪੁੱਠਾ ਹੀ ਜਵਾਬ ਦਿੰਦੇ ਹੋ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਮੇਰੇ ਤੋਂ ਬੁਰਾ ਕੀ ਹੋ ਗਿਆ।
ਬੁਰੇ ਦੀ ਗੱਲ ਨਹੀਂ, ਫਿਰ ਤੂੰ ਹੀ ਕਹਿ ਨਹੀਂ ਹੈ ਰੋਟੀ ਠੰਡੀ ਹੈ, ਤੱਤੀ ਹੈ, ਤੂੰ ਹੀ ਸੌ ਸੌ ਨੂੰ ਗੋਚਾ ਕੱਢਦੀ ਹੈ। ਇਸ ਕਰਕੇ ਮੈਂ ਤਾਂ ਕੁੜੀ ਦੀਆਂ ਪਕਾਤੀਆਂ ਭਾਈ ਆਪਦੀਆਂ, ਅ, ਤੱਤੀਆਂ ਪਕਾਓ, ਠੰਡੀਆਂ ਪਕਾਓ, ਸਿੱਧੀ ਗੱਲ ਹੈ ਮੇਰੇ ਕੋਲ ਤਾਂ।
ਚੱਲ ਮੈਂ ਝਾੜੂ ਲਾ ਦਾਂ ਮਾਂ, ਮੈਂ ਰੋਟੀ ਅੰਦਰ ਹੀ ਲਾ ਦੂੰਗੀ ਫਿਰ, ਇਹਦੇ ਤਾਂ ਹਵਾ ਚੱਲੀ ਜਾਂਦੀ ਹੈ।
ਹਾਂ, ਅੰਦਰ ਆ ਚੁੱਲ੍ਹਾ ਕਾਹਦੇ ਵਾਸਤੇ ਪਾਇਆ ਮੈਂ?
ਹਵਾ।
ਮੇਰੀ ਗੱਲ ਸੁਣ ਲੈ, ਅੰਦਰ ਰੋਟੀ ਰੂਟੀ ਨਹੀਂ ਪਕਾਉਣੀ, ਚੁੱਲ੍ਹੇ ਤੇ ਪਕਾ ਲੈ। ਮੈਂ ਵੀ ਤਾਂ ਚੁੱਲ੍ਹੇ ਦੀ ਅੱਖਾਂ ਉਹ ਕਰਦੀਆਂ, ਧੂੰਆਂ ਨਾਲ ਭਨਾਉਣੀਆਂ ਅੱਖਾਂ।
ਮਾਂ, ਹੁਣ ਧੁੱਪ ਧੁੱਪ ਚੜ ਗਈ ਨਾ ਜ਼ਿਆਦੇ, ਇੱਥੇ ਗਰਮੀ ਇੰਨੀ ਹੈਗੀ, ਹੁਣ ਮੈਂ ਨਹਾ ਵੀ ਲਈ।
ਗੈਸ ਦੇਖਾ, ਮੇਰੀ ਗੱਲ ਸੁਣ ਲੈ, ਹਜ਼ਾਰ ਰੁਪਏ ਵਾਂਗੂ ਹੋਇਆ ਪਿਆ। ਗੈਸ ਭਰਾਉਣੇ ਸੌਖੇ ਨਹੀਂ, ਸੁੱਖ ਨਾਲ ਆਪਣੇ ਲੱਕੜ ਬਾਲਣ ਬਥੇਰਾ ਗਾ, ਕਾਹਦਾ ਤੋੜਾਗਾ? ਗੈਸ ਤਾਂ ਨਾ ਆਏ ਗਏ ਵਾਸਤੇ ਆ ਵੀਰ, ਕੋਈ ਰਿਸ਼ਤੇਦਾਰ ਭੈਣ ਭਾਈ ਆ ਜਾਂਦਾ, ਗੱਦ ਦੇ ਕੇ ਦੋ ਘੁੱਟਾਂ ਚਾਹ ਦੀਆਂ ਕਰੀ ਜਾਂਦੀਆਂ ਨੇ। ਹੈ
ਮਾਂ, ਊਂ ਵੀ ਤਾਂ ਆਪਾਂ ਗੈਸ ਵਰਤਦੀ ਆ ਸਾਰਾ ਦਿਨ, ਮੇਰੇ ਰੋਟੀ ਬਣਾਉਣ ਨਾਲ ਦੱਸ ਕੀ ਬਾਹਲਾ ਖਰਚ ਹੋ ਜਾਊਗਾ?
ਮੇਰੀ ਗੱਲ ਸੁਣ ਲੈ, ਅੱਜ ਜੇ ਤੇਰੇ ਵਰਗੀ ਮੈਂ ਆਵਾਂ ਨਾ, ਘਰ ਦੀ ਪਛਾੜੀ ਆ ਜੇ, ਠੀਕ ਹੈ ਨਾ? ਚੁੱਲ੍ਹੇ ਤੇ ਪਕਾਇਆ ਕਰ ਰੋਟੀਆਂ, ਪੈਸਾ ਬਥੇਰੀ ਔਖਾ ਨਾਲ ਬਣਦਾ। ਤੈਂ ਤਾਂ ਕਹਿਤਾ ਮੂੰਹ ਪਾੜ ਕੇ ਕਿ ਮੈਂ ਤਾਂ ਗੈਸ ਤੇ ਬਣਾ ਲੂੰਗੀ। ਜਾ ਵਗ ਜਾ, ਮੇਰੇ ਮੂੰਹ ਕੰਨੀ ਕਿਸ- ਖੜੀ ਦੇਖੀ ਜਾਨੀ ਐ, ਆਟਾ ਗੁੰਨ ਲਾ। ਜੇ ਇਹਦੇ ਮਗਰ ਲੱਗਾ ਨਾ, ਮੈਂ ਤਾਂ ਘਰ ਨੂੰ ਤੰਗਲੀ ਲਾ ਦਾਂ। ਦੇਖ ਲੈ, ਕਹਿੰਦੀ ਮੈਥੋਂ ਤਾਂ ਚੁੱਲ੍ਹੇ ਤੇ ਰੋਟੀ ਪੱਕਦੀ ਨਹੀਂ। ਕਿਉਂ, ਅੱਖਾਂ 'ਚ ਖੁਰਕ ਹੁੰਦੀ ਆ ਤੇਰੇ? ਵੱਡੀ ਆਈ ਆ ਸੋਹਲ ਰਹਿਣ ਵਾਲੀ। ਮੈਂ ਵੀ ਤਾਂ ਚੁੱਲ੍ਹੇ ਤੇ ਮੱਥਾ ਮਾਰਿਆ ਬਥੇਰਾ, ਤੱਤਾ ਪਾਣੀ ਵੀ ਮੈਂ ਚੁੱਲ੍ਹੇ ਤੇ ਕਰਦੀ ਆ, ਰੋਟੀ ਸਬਜ਼ੀ ਵੀ ਮੈਂ ਚੁੱਲ੍ਹੇ ਤੇ ਬਣਾਉਣੀ ਆ। ਦੇਖ ਲੈ, ਆਪ ਕਹਿੰਦੀ ਆ ਮੈਨੂੰ ਤੱਤੇ ਬਹਾਨਾ ਕਿਤੇ ਲੱਗ ਜੇ। ਵੱਡੀ ਆਈ।
ਹੈਲੋ, ਉਹ ਬਣਾ ਜਾਂਦਾ ਯਾਰ ਬਾਈ, ਹੁਣ ਆਹ ਤਾਂ ਰਹਿ ਗਿਆ ਸੀ ਯਾਰ, ਦੋ ਟਰਾਲੀਆਂ ਜਿਹੜੀਆਂ ਬਣਦੀਆਂ ਸੀ ਬਣਾ ਜਾਂਦਾ। ਫੇਰ ਹੁਣ ਯਾਰ ਲੇਟ ਵਾਲਾ ਹੋ ਜੂ, ਤਿੰਨ ਦਿਨ ਕਿੱਥੇ ਖੜ ਜੂ ਮੈਂ। ਓਏ ਘਰੇ ਵੀ ਕੰਮ ਸੀ ਯਾਰ ਭਰਾਵਾ, ਮੈਂ ਮਿਸਤਰੀ ਲਾਈ ਬਿਠਾ ਰੰਗ ਵਾਲੇ ਘਰੇ ਯਾਰ, ਕੰਮ ਬਹੁਤ ਉਲਝਿਆ ਪਿਆ ਯਾਰ। ਦੇਖ ਲੈ ਯਾਰ ਜੇ ਹੈਗਾ ਟਾਈਮ ਤਾਂ ਭਰਾ। ਚੱਲ ਕੋਈ ਨਹੀਂ, ਦੇਖਦਾ ਯਾਰ ਫਿਰ ਮੈਂ ਕਿਸੇ ਨੂੰ ਹੋਰ ਪੁੱਛਦਾ ਫਿਰ। ਠੀਕ ਆ। ਇਹ ਵੀ ਜਵਾਬ ਦੇ ਗਿਆ ਪੱਟੂ ਹੁਣ। ਤਿੰਨ ਦਿਨਾਂ ਇੰਨਾ ਟਾਈਮ ਕਿੱਥੇ ਖੜਾ ਜਾਊ, ਕੰਮ ਚੜਿਆ ਪਿਆ। ਹੁਣ ਕੀ ਕੀਤਾ ਜਾਵੇ? ਬੜਾ ਯਾਰ ਇਹਨੂੰ ਪਾਣੀ ਲਾਉਣ ਦੇ ਜਿਹੜੇ ਨੂੰ ਹੁਣ ਮੋਟਰ ਵੀ ਮੱਚ ਗਈ, ਕੰਮ ਹੁਣ ਕੋਈ ਵੀ ਨਹੀਂ ਹੋਣਾ ਹੈਗਾ, ਤਾਂ ਘਰੇ ਜਾਣਾ ਪੈਣਾ ਯਾਰ, ਹੋਰ ਤਾਂ ਫਿਰ ਕੋਈ ਹੱਲ ਨਹੀਂ ਹੋਣਾ। ਚੱਲ ਮਨਾ ਘਰੇ ਚੱਲ ਕੇ ਚਾਹ ਪਾਣੀ ਪੀ, ਫਿਰ ਦੇਖਦੇ ਹਾਂ ਫਿਰ ਕੀ ਬਣਦਾ ਅੱਗੇ।
ਚੱਲ ਅੱਜ ਆ ਮਸ਼ੀਨ ਵੀ ਵਧੀਆ ਮਿਲ ਗਈ। ਕੰਮ ਆ ਗਿਆ ਪੁੱਤ?
ਹਾਂ ਬੇਬੇ।
ਬਹਿ ਜਾ ਪੁੱਤ। ਕਿਵੇਂ ਆ ਗਿਆ? ਨਿਬੜ ਗਿਆ ਤੂੜੀ ਦਾ ਕੰਮ?
ਕੀ ਨਿਬੜ ਗਿਆ ਤੂੜੀ ਦਾ ਕੰਮ, ਕੋਈ ਨਿਬੜਿਆ ਵੀ ਉਹਦਾ ਜਵਾਬ ਦੇ ਗਿਆ, ਕਹਿੰਦਾ ਤਿੰਨ ਦਿਨ ਟਾਈਮ ਨਹੀਂ ਮੇਰੇ ਕੋਲ।
ਤਿੰਨ ਦਿਨ ਟਾਈਮ ਨਹੀਂ?
ਹੋਰ
ਬੂਮਾ ਮਰ ਜਾ ਵੇ, ਮੈਂ ਤਾਂ ਇੰਨੀ ਦਾਲ ਦੂਲ ਵੀ ਬਣਾਈ ਬੈਠੀ ਆ।
ਫਿਰ ਹੁਣ ਕੀ ਕਰੀਏ, ਮੇਰੇ ਕੀ ਸਾਰੇ ਵੀ ਹੁਣ ਅਗਲਾ ਜਵਾਬ ਦੇ ਗਿਆ, ਉਹ ਕਹਿੰਦਾ ਟਾਈਮ ਹੀ ਨਹੀਂ ਮੇਰੇ ਕੋਲ ਤਿੰਨ ਦਿਨ।
ਨਾ ਇਹ ਕੀ ਆਪਣੇ ਬਾਰੇ ਪਤਾ ਨਹੀਂ ਕੀ ਸੱਪ ਲੜ ਜਾਂਦਾ ਮਸ਼ੀਨਾਂ ਵਾਲਿਆਂ ਦੇ ਵੀ।
ਮੋਟਰ ਮੱਚ ਗਈ ਨਾਲੇ, ਮੈਨੂੰ ਐ ਸੀ ਮੈਂ ਕੱਖਾਂ ਨੂੰ ਪਾਣੀ ਲਾਇਆ।
ਹਾਏ ਮੋਟਰ ਮੱਚ ਗਈ, ਬੂਮਾ ਮੱਚ ਜਾ।
ਹੋਰ ਹੁਣ
ਪਤਾ ਨਹੀਂ ਕੀ ਗੱਲ ਹੈ ਕੀ ਨਾ, ਬਸ ਨਿੱਤ ਨਵਾਂ ਕੋਈ ਨਾ ਕੋਈ ਸਿਆਪਾ ਪਿਆ ਹੀ ਰਹਿੰਦਾ। ਕਦੇ ਮੋਟਰ ਮੱਚ ਜਾਂਦੀ ਹੈ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ। ਪਤਾ ਨਹੀਂ।
ਮੈਂ ਤਾਂ ਫਿਰ ਘਰੇ ਆ ਗਿਆ ਅੱਕ ਕੇ, ਮੈਂ ਹੁਣ ਉੱਥੇ ਕੀ ਕਰਾਂਗੇ।
ਚਲੋ ਤਾਂ ਤੇਰੀ ਗੱਲ ਠੀਕ ਹੈ, ਚਾਹ ਰੋਟੀ ਪੱਕੀ ਪਈ ਹੈ ਭਾਈ, ਖਾ ਲੈ। ਮੈਂ ਤਾਂ ਦਾਲ ਦਾ ਪਤੀਲਾ ਰਿੰਨ ਲਿਆ ਹੈ, ਮੈਂ ਚੱਲ ਬੰਦੇ ਆਉਣਗੇ ਤੂੜੀ ਤਾੜੀ ਢੋਣਗੇ ਸੁੱਕੇ।
ਹੋਰ ਹੁਣ ਉਹ ਕੋਈ ਨਹੀਂ ਬੇਬੇ, ਫਿਰ ਹੁਣ ਉਹ ਤਾਂ ਫਿਰ ਹੁਣ ਜਵਾਬ ਦੇਗਾ, ਤੰਨਾ ਤਾਂ ਨਹੀਂ ਆਉਂਦਾ ਕਹਿੰਦਾ ਮੈਂ।
ਚੱਲ ਭਾਈ ਮਰਜ਼ੀ ਆ, ਕੋਈ ਕਰਮਾਂ ਦੇ ਵਿੱਚ ਹੀ ਫਰਕ ਹੈ ਵੀਰ, ਉਹ ਕਾਹਨੂੰ ਜਵਾਬ ਦੇ ਗਿਆ, ਕਿਸੇ ਦੇ ਸਾਰੇ ਨਹੀਂ ਆ।
ਹੋਰ ਹੁਣ ਚੱਲ ਚਾਹ ਚੂਹ ਬਣੀ ਪਈ ਆ।
ਆਹੋ ਬਣੀ ਪਈ ਆ, ਵਗ ਜਾ ਅੰਦਰ ਪੀ ਲੈ ਘੁੱਟ। ਮੈਂ ਦੱਸ ਅੱਜ ਐ ਸੀ ਮਸ਼ੀਨ ਮਿਲ ਗਈ ਵੀ ਚੱਲ ਅੱਜ ਤੂੜੀ ਦਾ ਨਿਬੜ ਜੂਗਾ। ਆ ਸਿਆਪਾ ਹੋਰ ਹੀ ਖੜਾ ਹੋ ਗਿਆ ਕਿਸੇ ਪਾਸੋਂ। ਖਬਰ ਨਹੀਂ ਸੱਚੀ ਸਾਡੇ ਤਾਂ ਘਰ 'ਚ ਕੀ ਹੋਇਆ ਕੀ ਨਾ ਆਇਆ, ਜਿਹੜੇ ਕੰਮ ਨੂੰ ਹੱਥ ਪਾਉਂਦੇ ਆ ਪਿੱਛੇ ਪਿੱਛੇ ਜਾਈ ਜਾਂਦਾ। ਕਹਿੰਦੇ ਹੁੰਦੇ ਨਾ ਮਿੱਟੀ ਤੋਂ ਸਿਉਣਾ ਬਣਦਾ, ਕਿਸੇ ਦੇ ਕਰਮ ਤਾਂ ਆਏ ਹੁੰਦੇ ਨੇ। ਸਾਡੇ ਤਾਂ ਸਿਉਣੇ ਤੇ ਮਿੱਟੀ ਬਣਨ ਲੱਗ ਗਈ ਜਿਉਂ ਮੈਂ ਤਾਂ ਮੁੰਡਾ ਵਿਆਹ ਲਿਆ।
ਦੇਖ ਲੈ ਯਾਰ, ਤੇਰੇ ਕਰਕੇ ਮੈਂ ਫੇਲ ਹੋ ਗਈ। ਮੈਨੂੰ ਤਾਂ ਐ ਸੀਗਾ ਵੀ ਚੱਲ ਮੈਂ ਪਾਸ ਹੋ ਜੂੰਗੀ, ਅੱਗੇ ਐਡਮਿਸ਼ਨ ਹੋ ਜੂਗੀ। ਨਾ ਤੂੰ ਆਪ ਪੜਦਾ ਨਾ ਮੈਨੂੰ ਪੜਨ ਦਿੰਨਾ।
ਉਹ ਚੱਲ ਕੋਈ ਗੱਲ ਨਹੀਂ, ਨਾਲੇ ਇਹ ਤਾਂ ਯਾਰ ਵਧੀਆ ਹੋਇਆ। ਮੇਰੀ ਗੱਲ ਸੁਣ ਲੈ, ਇੱਕ ਸਾਲ ਆਪਾਂ ਹੋਰ ਇਕੱਠੇ ਰਹਿ ਲਾਂਗੇ।
ਯਾਰ ਤੇਰੇ ਇੱਕ ਸਾਲ ਦੇ ਚੱਕਰ 'ਚ ਮੇਰਾ ਇੱਕ ਸਾਲ ਮਰ ਗਿਆ, ਐਂ ਸਮਝ ਲੈ ਤੂੰ। ਫੇਲ ਹੋ ਗਈ ਮੈਂ, ਕੋਈ ਮਾੜੀ ਧੂੜੀ ਗੱਲ ਨਹੀਂ ਹੈਗੀ ਇਹ।
ਉਹ ਉਹ ਯਾਰ ਤੂੰ ਮੇਰੇ ਵਾਸਤੇ ਹੁਣ ਇੰਨਾ ਵੀ ਨਹੀਂ ਕਰ ਸਕਦੀ ਹੈਗੀ, ਜੇ ਫੇਲ ਹੋ ਗਈ ਫੇਰ ਕਿੱਡੀ ਗੱਲ ਆ।
ਹੁਣ ਮੈਂ ਘਰੇ ਕੀ ਦੱਸੂੰਗੀ?
ਘਰੇ ਤਾਂ ਫਿਰ ਹੁਣ ਤੈਨੂੰ ਸੱਚ ਹੀ ਦੱਸਣਾ ਪਊਗਾ। ਤੂੰ ਕਹਿ ਦੀ ਕਿ ਮੰਮੀ ਕਿ ਮੈਂ ਫੇਲ ਹੋ ਗਈ। ਵਧੀਆ ਸਮਗਾ, ਇੱਕ ਸਾਲ ਤੇਰੀ ਐਡਮਿਸ਼ਨ ਹੋਰ ਮੇਰੇ ਨਾਲ ਹੋ ਜੂਗੀ।
ਚੱਲ ਕੋਈ ਨਹੀਂ ਯਾਰ, ਫਿਰ ਤੂੰ ਕਿਹੜਾ ਪਾਸ ਹੋ ਗਿਆ, ਤੂੰ ਤਾਂ ਆਪ ਫੇਲ ਹੋ ਗਿਆ। ਤੇਰੇ ਕੰਨੀ ਦੇਖ ਕੇ ਹੌਸਲਾ ਜਿਹਾ ਪੈ ਜਾਂਦਾ ਮੇਰਾ।
ਉਹ ਚੱਲ ਕੋਈ ਗੱਲ ਨਹੀਂ, ਮੇਰਾ ਤਾਂ ਕੁਛ ਨਹੀਂ ਹੁੰਦਾ ਹੈਗਾ। ਮੁੰਡੇ ਤੈਨੂੰ ਪਤਾ ਫੇਲ ਹੁੰਦੇ ਰਹਿੰਦੇ ਆ, ਕੁੜੀਆਂ ਦੀ ਜ਼ਿਆਦਾ ਔਖਾ ਹੁੰਦਾ ਗਾ।
ਮੇਰੇ ਪਿੱਛੇ ਫੇਲ ਹੋਇਆ ਤੂੰ, ਉਹ ਕਾਹਨੂੰ ਫੇਲ ਹੋਣਾ ਸੀਗਾ, ਤੇਰੇ ਕਰਕੇ ਮੈਨੂੰ ਵੀ ਫੇਲ ਕਰਾਤਾ।
ਚੱਲ ਕੋਈ ਨਹੀਂ, ਫਿਰ ਹੁਣ ਗੁੱਸਾ ਕਾਹਤੋਂ ਕਰੀ ਜਾਂਦੀ ਆ?
ਕਲਾਸ ਤਾਂ ਕੋਈ ਲਾਉਣ ਨਹੀਂ ਦਿੰਦਾ, ਉਹਦੀ ਕਹਿ ਜਾਂਦਾ ਆ ਜਾ ਆ ਜਾ ਘੁੰਮਣ ਚੱਲੀਏ, ਆ ਜਾ ਫਿਲਮ ਦੇਖਣ ਚੱਲੀਏ।
ਮੇਰੀ ਗੱਲ ਸੁਣ, ਇੱਕ ਤਾਂ ਮੈਂ ਖਰਚਾ ਕਰਦਾ, ਨਾਲੇ ਤੈਨੂੰ ਫਿਲਮਾਂ ਦਿਖਾਉਣਾ, ਹਜੇ ਮੈਨੂੰ ਹੀ ਮਾੜਾ ਕਹੀ ਜਾਂਦੀ ਆ ਤੂੰ।
ਚੱਲ ਕੋਈ ਗੱਲ ਨਹੀਂ, ਨਹੀਂ ਕਹਿੰਦੀ ਮਾੜਾ। ਤੇਰੀ ਬੱਸ ਦਾ ਟਾਈਮ ਹੋ ਰਿਹਾ, ਤੇਰੀ ਬੱਸ ਆਉਣ ਵਾਲੀ ਆ, ਜਾ ਵਗ ਜਾ ਛੇਤੀ, ਮੈਂ ਵੀ ਜਾਂਦੀ ਹਾਂ ਘਰੇ, ਕਿਤੇ ਕੋਈ ਦੇਖ ਨਾ ਲਵੇ।
ਉਹ ਯਾਰ ਨਹੀਂ ਆਉਂਦੀ ਯਾਰ, ਬਸ ਖੜ ਜਾ ਦਸ ਮਿੰਟ, ਕਰ ਲੈ ਚਾਰ ਗੱਲਾਂ।
ਨਹੀਂ ਯਾਰ ਤੂੰ ਤੂੰ ਵਗ ਜਾ, ਜਾ ਭੱਜ ਜਾ, ਦੱਸ ਤੇਰੀ ਬੱਸ ਆਉਣ ਵਾਲੀ ਆ। ਪਹਿਲਾਂ ਹੀ ਮੈਨੂੰ ਗੁੱਸਾ ਚੜਿਆ ਪਿਆ, ਫੇਲ ਹੋ ਗਈ ਮੈਂ।
ਉਹ ਚੱਲ ਚੰਗਾ, ਸਵੇਰੇ ਟਾਈਮ ਨਾਲ ਆ ਜੀ ਫਿਰ। ਚੱਲ ਵਧੀਆ ਸੌਂਗਾ, ਫੇਲ ਹੋ ਗਈ ਇਹ, ਇੱਕ ਸਾਲ ਹੋਰ ਮੇਰੇ ਨਾਲ ਰਹੂਗੀ। ਦੇਖਾਂ ਬਸ।
ਬਹੁਤ ਟੇਸਟੀ ਨੇ।
ਘੈਂਟ ਆ ਨਾ,
ਹਾਂ ਚਲੋ ਸਹੀ ਗੱਲ ਹੈ, ਹਰ ਰੋਜ਼ ਤਾਂ ਨਹੀਂ ਖਾਧਾ ਜਾਂਦਾ, ਕਿਤੇ ਕਿਤੇ ਤਾਂ ਵਧੀਆ ਲੱਗਦੇ ਆ। ਸਾਡੇ ਵੀ ਬੱਸ ਸਟੈਂਡ ਤੇ ਖੜਦਾ ਹੁੰਦਾ ਸੀ ਵੀਰਾ, ਲੈ ਕੇ ਆਉਂਦਾ ਸੀ ਉੱਥੋਂ।
ਭੁੱਖ ਹੀ ਬਹੁਤ ਲੱਗੀ ਹੋਈ ਸੀ। ਆ ਕੋਈ ਨਹੀਂ, ਫਿਰ ਕੀ ਹੋਇਆ।
ਵੱਧ ਲਿਆਉਂਦੇ।
ਬੂਮਾ ਮਰ ਜਾ ਬੇ, ਆ ਕੀ ਆ ਤੁਸੀਂ ਚੰਗਾ ਲੱਛਣ ਫੜੇ ਨੇ
ਉਹ ਲੱਛਣ ਕੀ ਆ ਮਾਂ, ਕੀ ਲੱਛਣ ਆ?
ਨਾ? ਤੁਹਾਨੂੰ ਰੋਟੀ ਨਹੀਂ ਮਿਲਦੀ ਘਰੇ?
ਓਏ ਉਹੀ ਜੀ ਕੀਤਾ, ਰੋਟੀ ਤਾਂ ਮਿਲਦੀ ਤੇਰੇ ਸਾਹਮਣੇ, ਹੁਣ ਖੇਤੋਂ ਆਇਆ, ਭੁੱਖ ਲੱਗੀ ਵੀ ਸੀ, ਆਹ ਲੈ ਆਵੇਂ, ਕਹਿੰਦੇ ਪਾਲੀ ਕਹਿੰਦੀ ਖਾਣੇ ਆ।
ਕਾਹਨੂੰ ਖਾਣੇ ਐ? ਆ ਜੀਭ ਦੇ ਸਵਾਦਾਂ ਨੇ ਪੱਟ ਤੇ ਤੁਸੀਂ ਤਾਂ ਆਈ ਨਹੀਂ ਘਰ ਜੁੜਦੇ। ਆ ਜਿਵੇਂ ਤੁਸੀਂ ਗੁਰਸ਼ਰਲੇ ਉਡਾਈ ਜਾਂਦੇ ਹੋ, ਚੰਗਾ ਚੋਖਾ ਖਾਂਦੇ ਹੋ, ਮੈਨੂੰ ਕੀ ਪਤਾ। ਤਾਈਓ ਕਹਿੰਦਾ ਮੈਨੂੰ ਭੁੱਖ ਨਹੀਂ ਲੱਗਦੀ, ਭੁੱਖ ਘੱਟ ਖਾਂਦੀ ਹੈ ਮੈਨੂੰ।
ਉਹ ਨਹੀਂ ਮਾਂ, ਇਹ ਤਾਂ ਮੈਂ ਇਹਨਾਂ ਤੋਂ ਮੈਂ ਹੀ ਮੰਗਵਾਏ ਸੀਗੇ, ਬਾਹਲਾ ਦਿਲ ਕਰਦਾ ਸੀ।
ਓਏ ਮਾਤਾ, ਇਹਦੇ ਨਾਲ ਇੱਕ ਨਾ ਘਰ ਢਹਿ ਜੂ ਹੁਣ।
ਲੈ ਮੈਨੂੰ ਕੀ ਪਤਾ ਤੁਸੀਂ ਹੁਣ ਕਿੰਨੇ ਕੁ ਖਾਦੇ ਆ ਮੇਰੇ ਆਉਣ ਤੋਂ ਪਹਿਲਾਂ।
ਆ ਕਿੰਨੇ ਕੁ ਨੂੰ ਬੰਦੇ ਆ ਅਸੀਂ ਹੁਣ, ਐ ਕਿੰਨੇ ਕੁ ਖਾਈ ਜਾਵਾਂਗੇ?
ਲੈ ਮਾਂ ਤੁਸੀਂ ਖਾ ਲਓ।
ਉਹ ਬੱਸ ਕਰ ਜਾ, ਜੇ ਸਾਡੇ ਵਾਸਤੇ ਲਿਆਂਦੇ ਹੁੰਦੇ ਨਾ, ਮੈਨੂੰ ਉੱਥੇ ਫੜਾਉਂਦੀ ਬਾਹਰੇ ਬੈਠੀ ਨੂੰ।
ਕੀ ਗੱਲ ਹੋ ਗਈ ਮੰਮੀ?
ਆਹ ਦੇਖ ਲੈ ਕੀ ਝੁਲਸੀ ਜਾਂਦੇ ਨੇ ਮੇਰੇ ਆਉਂਦੀ ਨੂੰ।
ਓਹੋ, ਫਿਰ ਕੀ ਹੋ ਗਿਆ? ਖਾ ਲੈਣ ਦੇ, ਖਾਣ ਵਾਲੀਆਂ ਚੀਜ਼ਾਂ ਹੀ ਨੇ।
ਉਹ ਤੈਨੂੰ ਤਾਂ ਨਹੀਂ ਆਵਾਜ਼ ਮਾਰੀ ਮੈਂ ਤਾਂ ਉਦੋਂ ਕਹਿੰਦੀ ਮੇਰਾ ਤੇਜ਼ਾਬ ਬਣ ਗਿਆ ਫਿਰ ਖਾ ਕੇ।
ਜੇ ਤੁਸੀਂ ਮੈਨੂੰ ਚੀਜ਼ ਦਿੰਦੇ ਨਹੀਂ ਖਾਣ ਨੂੰ, ਮੈਂ ਤਾਂ ਫਿਰ ਆਪੇ ਕਹਿਣਾ ਤੇਜ਼ਾਬ ਬਣ ਗਿਆ। ਨਾਲੇ ਵੀਰੇ ਇਹ ਬਥੇਰਾ ਮਹਿੰਗੇ ਪੈਂਦੇ ਨੇ, ਇਹ ਕੋਈ ਸਸਤੀ ਚੀਜ਼ ਨਹੀਂ ਹੈਗੀ।
ਮ
ਖਾਣ ਵਾਲੀਆਂ ਚੀਜ਼ਾਂ ਨੇ ਮੰਮੀ, ਕੋਈ ਵੀਹ ਪੰਜਾਹ ਨਾਲ ਕੋਈ ਨੰਗ ਨਹੀਂ ਹੋਣ ਲੱਗੇ। ਤੂੰ ਤਾਂ ਐਂ ਕਰਦੀ ਰਹਿਣੀ ਆ।
ਨਾ ਤੜਕੇ ਤੜਕੇ ਕਿਵੇਂ ਟੱਪਦੀ ਸੀ, ਕਹਿੰਦੀ ਮੇਰੀ ਮੇਰੇ ਪਰੌਂਠੇ ਤੇ ਘਿਓ ਵੱਧ ਲਾ ਦਿਆ ਕਰ। ਮੈਂ ਤਾਂ ਕੁੜੀ ਦੇ ਪਰੌਂਠੇ ਵੀ ਸੁੱਕੇ ਗਿੱਲੇ ਕਰਕੇ ਦਿੰਨੀ ਆਗੀ।
ਫਿਰ ਕੀ ਹੋ ਗਿਆ ਜੇ ਕਹਿਤਾ?
ਮੰਮੀ ਜੀ, ਮੇਰੀ ਗੱਲ ਸੁਣ ਲਓ, ਮੈਂ ਕੋਮਲ ਦੀ ਚੀਜ਼ ਤੇ ਕਦੇ ਰੋਕਾ ਟੋਕੀ ਨਹੀਂ ਜੀ ਕਰੀ। ਪਰੌਂਠੇ 'ਚ ਕਿਵੇਂ ਮਰਜ਼ੀ ਬਣਾਉਣ, ਐਸੀ ਗੱਲ ਦੀ ਮਾਰੀ ਮੈਂ ਤਾਂ ਬਣਾਉਣੋਂ ਵੀ ਹਟ ਗਈ। ਮੰਮੀ ਐ ਕਹਿੰਦੀ ਵੀ ਇਹਦੇ ਪਰੌਂਠੇ ਸੁੱਕੇ ਹੁੰਦੇ ਆ। ਕਿਉਂ ਕੋਮਲ, ਮੇਰੇ ਪਰੌਂਠੇ ਵਧੀਆ ਨਹੀਂ ਹੁੰਦੇ?
ਵਧੀਆ ਹੁੰਦੇ ਆ ਭਾਬੀ, ਮੰਮੀ ਤਾਂ ਐਂ ਬੋਲੀ ਜਾਂਦੀ ਆ, ਤੁਸੀਂ ਗੁੱਸਾ ਨਾ ਕਰਿਆ ਕਰੋ।
ਮੇਰੀ ਗੱਲ ਸੁਣ ਲਓ, ਘਰ ਬੰਨਣੇ ਵੀਰ ਬਹੁਤ ਔਖੇ ਨੇ। ਆਹ ਜੀਭ ਦੇ ਸਵਾਦ ਨਾਲ ਨਾ ਘਰ ਪੱਟਿਆ ਜਾਂਦਾਗਾ। ਇਹ ਜੀਭ ਦੇ ਸਵਾਦ ਨੇ ਕੁਛ ਨਹੀਂ ਲੈਣਾ।
ਮ, ਮੈਨੂੰ ਅੱਜ ਤੋਂ ਬਾਅਦ ਕੁਛ ਨਾ ਜੀ ਖਾਣ ਨੂੰ ਲਿਆ ਕੇ ਦਿਓ ਤੁਸੀਂ।
ਭਾਬੀ ਕਿਉਂ ਨਾ ਲਿਆ ਕੇ ਦੋ, ਖਾਣ ਪੀਣ ਹੀ ਨਾਲ ਜਾਊਗਾ ਮੰਮੀ, ਹੋਰ ਨਹੀਂ ਕੁਛ ਜਾਂਦਾ ਹੈਗਾ।
ਉਹ ਮਾਂ ਕਿਹੜੀਆਂ ਗੱਲਾਂ 'ਚ ਪਾਈ ਜਾਂਦੀ ਤੂੰ?
ਜਿਹੜਾ ਕੁਛ ਮਿਲਦਾ ਨਾ ਉਹ ਖਾ ਲਿਆ ਕਰੋ ਬਸ।
ਆਹੋ ਬਸ ਖਾਓ ਹੰਡਾਓ, ਘਰ ਦਾ ਨਾ ਕੁਛ ਬਣ ਜੇ।
ਹਾਂ ਆਹੋ
ਆ ਤੈਨੂੰ ਵੀ ਵਿਆਹ ਕੇ ਤੋਰਨਾ। ਤੀਜੇ ਦਿਨ ਕਹਿੰਦੇ ਨੇ ਮੰਮੀ ਇੰਨੇ ਪੈਸੇ ਦੇ ਦਿਓ, ਕਿੱਥੋਂ ਆਉਣਗੇ ਭਾਈ?
ਹ ਹਜੇ ਪੜ੍ਹ ਤਾਂ ਲੈਣ ਦਿਓ।
ਉਹ ਛੱਡਣ ਵਾਲੀ ਕੁੜੀ, ਤੇਰਾ ਕੀ ਬਣਿਆ
ਵੀਰੇ, ਆ ਗਿਆ ਰਿਜ਼ਲਟ ਤਾਂ ਵੀਰੇ।
ਰਿਜ਼ਲਟ ਦਾ? ਫੇਰ
ਅੱਛਾ,
ਹਾਂ ਵੀਰੇ, ਤੇ ਫਿਰ ਦੱਸ ਦੂੰਗੀ, ਕੋਈ ਨਹੀਂ।
ਨਾ ਦੱਸ।
ਲੈ ਤੂੰ ਦੱਸ ਦੇ ਹੁਣੀ।
ਕੀ ਹੋ ਗਿਆ?
ਵੀਰੇ ਮੈਂ ਨਾ ਚ- ਚ- ਚਾਰ ਪੇਪਰਾਂ ਚੋਂ ਰਹਿ ਗਈ।
ਹਾਏ ਮੈਂ ਮਰ ਜਾ, ਨੀ ਤੂੰ ਮਰ ਜੇ ਜੀਏ, ਨੀ ਸਾਲ ਬਰਬਾਦ ਕਰ ਲਿਆ ਤੈਂ ਤਾਂ। ਹੈ ਪੜਦੀ ਤੂੰ ਤੂੰ ਕੀ ਕਰਦੀ ਸੀਗੀ?
ਉਹ ਕੁੜੀ, ਇੰਨਾ ਤੇਰੇ ਕੋਲ ਟਾਈਮ ਸੀ ਖੁੱਲਾ ਪੜਨ ਨੂੰ ਘਰੇ।
ਵੀਰੇ ਪੜ੍ਹੀ ਸੀਗੀ, ਉਹ ਨਾ ਸ- ਉਹ ਜਿਹੜੀ ਸੁਪਰਡੈਂਟ ਆ ਉਹਦੇ ਨਾਲ ਮੇਰੇ ਲੜਾਈ ਜੀ ਹੋ ਗਈ ਸੀ, ਉਹਨੇ ਖੁੰਦਕ ਕੱਢ ਲਈ ਹੋਣੀ ਮੇਰੇ ਨਾਲ।
ਲੈ ਤੇਰੇ ਨਾਲ ਕੱਲੀ ਨੇ ਖੁੰਦਕ ਕੱਢ ਲਈ ਸਾਰੇ ਕਾਲਜ 'ਚ ਹੈਂ।
ਅੱਛਾ ਫੇਰ ਚੱਲ ਕੋਈ ਗੱਲ ਨਹੀਂ, ਫਿਰ ਕੀ ਹੁੰਦਾ, ਇਹ ਇੱਕ ਸਾਲ ਹੋਰ ਸਹੀ, ਇਹ ਕਿਹੜਾ ਕੋਈ ਬਾਹਲੀ ਵੱਡੀ ਹੋ ਗਈ।
ਆਹੋ ਤੇਰੇ ਭਾਵੇਂ ਤਾਂ ਕੁਛ ਨਹੀਂ ਹੁੰਦਾ।
ਦੁਬਾਰੇ ਭਰ ਦੂੰਗੀ ਦਾਖਲਾ, ਉਹੀ ਬੋਲੀ ਆਉਣੀ ਹੈਗੀ।
ਦੁਬਾਰੇ ਮੈਂ ਨਹੀਂ ਤੈਨੂੰ ਅਗਲੇ ਸਾਲ ਪੜ੍ਹਾਈ ਕਰਦੀ, ਠੀਕ ਹੈ ਨਾ? ਘਰੇ ਬਹਿ ਜਾ ਚੁੱਪ ਕਰਕੇ, ਮੈਂ ਨਹੀਂ ਤੈਨੂੰ ਕਾਲਜ ਕੁਲਜ ਤੋਰਦੀ।
ਲੈ ਨਾਲੇ ਇਹਦੇ ਚ ਇਹਦਾ ਕੀ ਕਸੂਰ ਹੈ, ਵਿਚਾਰੀ ਫੇਲ ਹੋ ਗਈ।
ਉਹ ਕੋਈ ਨਹੀਂ ਮਾਂ, ਕੁਛ ਨਹੀਂ ਹੁੰਦਾ, ਕੋਈ ਨਹੀਂ।
ਹਾਂ ਕਸੂਰ ਇਹਦਾ ਤਾਂ ਨਹੀਂ ਕਸੂਰ, ਕਿਸੇ ਦਾ ਤਾਂ ਘਰ ਦੇ ਵਿੱਚ ਕਸੂਰ ਹੈਗਾ ਹੀ ਆ ਨਾ, ਇਹਦਾ ਤਾਂ ਨਹੀਂ ਕਸੂਰ।
ਐ ਅੱਖਾਂ ਜਿਹੀਆਂ ਕੀ ਕਰਦੀ ਆ, ਸਿੱਧਾ ਕਹਿ ਵੀ ਭਾਬੀ ਕੰਨੀ ਦੇਖ ਕੇ ਕਹਿਣੀ ਆ।
ਫਿਰ ਆਓ ਵੀਰ, ਮੈਂ ਤਾਂ ਕਹਿਣੀ ਆ
ਕਹਿਣੀ ਆ
ਆ ਤੁਸੀਂ ਛੱਡੋ ਇਹ ਗੱਲਾਂ ਨੂੰ ਕਿੱਧਰ, ਕੋਈ ਗੱਲ ਨਹੀਂ ਕੁੜੀ, ਤੂੰ ਅਗਲੇ ਸਾਲ ਸਹੀ।
ਕੀ ਕਹਿਣੀ?
ਫਿਰ ਫਿਰ ਕੀ ਹੋ ਗਿਆ, ਕਿਹੜਾ ਕੁੰਭ ਦਾ ਮੇਲਾ ਵਾ।
ਦੁਬਾਰੇ ਪਾਸ ਹੋ ਜਾਊਂਗੀ, ਐ ਕਰਨ ਲੱਗ ਰਹੀ ਹੈਗੀ ਜਿਵੇਂ ਇੱਥੇ ਜੰਗ ਲੱਗੀ ਹੁੰਦੀ ਆ, ਮਰ ਗਈ ਹੁੰਨੀ ਆ ਮੈਂ।
ਆ ਜਿਹੇ ਜਿਹੇ ਹੁਣ ਲੱਲਰ ਲਾਤੇ, ਉਹ ਜਿਹੇ ਲੱਲਰ ਅਗਲੇ ਸਾਲ ਤੂੰ ਲਾਏਂਗੀ। ਹੈਂ ਕਿੰਨੇ ਪੈਸੇ ਲੱਗੇ ਤੇਰੇ ਤੇ?
ਜਾ ਕੁੜੀ ਤੂੰ ਪਾਣੀ ਪੂਣੀ ਪੀ ਲੈ ਜਾ ਕੇ।
ਚੱਲ ਕੋਮਲ ਆਪਾਂ ਚੱਲ।
ਕਾਹਨੂੰ ਪੁੱਛਦੀ ਆ ਇਹ ਪਾਣੀ, ਇਹ ਤਾਂ ਹੁਣ ਸਰ ਛਿੱਤਰਾਂ ਦੇ ਹਾਰ ਪਾਉਂਦੀ ਆ।
ਛਿੱਤਰਾਂ ਦੇ ਹਾਰ ਪਾਉਂਦੀ ਐ, ਬੋਲਦੀ ਮੈਂ ਬੁਰੀ ਲੱਗਦੀ ਆ ਸੋਨੂੰ? ਬਹਿ ਜਾ ਮੌਜ ਨਾਲ ਘਰੇ।
ਉਹ ਚੱਲ ਮਾਂ ਚੰਗਾ, ਬਸ ਕਰ ਹੁਣ, ਕੋਈ ਨਹੀਂ।
ਦੇ ਮੇਰੀ ਗੱਲ ਸੁਣ ਲੈ ਵੇ ਤੂੰ, ਮੈਥੋਂ ਹੋਰ ਨਾ ਤੂੰ ਕਿਤੇ ਛਿੱਤਰ ਖਾ ਲਈ ਨਾ। ਆਹ ਖਾਣ ਨੂੰ ਕੀ ਲੈਂਦਾ ਸੀਗਾ? ਤੈਨੂੰ ਕਿਹਨੇ ਕਿਹਾ ਸੀ ਵੀ ਖਾਣ ਨੂੰ ਲਿਆ ਦੇ?
ਓਏ ਮਾਤਾ, ਕੀ ਐ ਐਡੀ ਕਿੱਡੀ ਕੁ ਚੀਜ਼ ਆ, ਉਹੀ ਆਲੂ ਨੇ ਜਿਹੜੇ ਰੋਜ਼ ਘਰੇ ਬਣਾਉਂਦੇ ਇਹ ਚ, ਹੋਰ ਦੱਸ ਕੀ ਆ ਇਹ?
ਬਣੇ ਨੇ ਆਲੂਆਂ ਦੇ ਹੈਂ, ਇਹ ਤੇ ਵੀ ਤਾਂ ਪੈਸੇ ਲੱਗੇ ਨੇ, ਆਲੂ ਕਿਹੜਾ ਫਿਰ ਫਰੀ ਆ ਗਏ?
ਓਏ ਕੋਈ ਨਹੀਂ ਮਾਂ, ਇੰਨਾ ਨਹੀਂ ਵਾਲਾ ਉਹ ਕਰੀ, ਐਂ ਕਿਧਰੇ ਨਹੀਂ ਘਰ ਬਣਦੇ, ਨਾ ਘਰ ਟੁੱਟਣਾ।
ਵੇ ਮੈਂ ਤਾਂ ਮਸ਼ੀਨ ਵਾਲਿਆਂ ਵਾਸਤੇ ਉਹ ਤੇਰੀ ਸੀ ਮੂੰਗੀ ਦੀ ਦਾਲ, ਮੈਂ ਕਿਹਾ ਮੈਂ ਸਬਜ਼ੀ ਵੀ ਨਹੀਂ ਲਿਆਉਂਦੀ, ਸਰਨਾ ਨਹੀਂ ਹੈਗਾ, ਤੇ ਤੂੰ ਆਹ ਹੋਰੀ ਕੁਛ ਚੱਕ ਲਿਆ ਆ। ਮੈਂ ਤਾਂ
ਓਏ ਹੁਣ ਦਾਲ ਨੂੰ ਮਾਤਾ ਸਿਰ 'ਚ ਪਾ ਲਈਏ, ਫਿਰ ਹੁਣ ਕੀ ਕਰੀਏ ਦਾਲ ਨੂੰ?
ਮੈਂ ਤਾਂ ਫੂਹੀ ਫੂਹੀ ਨਾਲ ਘਰ ਜੋੜਿਆ ਸੀ, ਤੁਸੀਂ ਲਾਉਨੇ ਗੁਰਸ਼ਰਲੇ, ਜੀਭ ਦੇ ਸਵਾਦ ਨੇ ਪੱਟ ਤੇ।
ਓ ਬੇਬੇ ਬੱਸ ਕਰ ਹੁਣ, ਮੈਨੂੰ ਤਾਂ ਨਹੀਂ ਲੱਗਦਾ ਹਾਜ਼ਮੇ ਹੋ ਜੂ ਇਹ, ਜਿਹੜੇ ਹਿਸਾਬ ਨਾਲ ਤੂੰ ਮੰਗਰ ਪਈ ਆ।
ਮੈਂ ਮੇਰੀ ਗੱਲ ਸੁਣਦਾ ਹਜੇ ਵੀ ਤੂੰ ਅੱਖਾਂ ਖੋਲ ਲੈ। ਆ ਜਿੱਦੇ ਦੀ ਆਈ ਹੈ ਨਾ, ਇਹਨੇ ਆਪਾਂ ਪੁੰਜੇ ਲਾਤੇ। ਦੇਖ ਮੋਟਰ ਆਪਣੀ ਖਰਾਬ ਹੋਈ, ਪਿਛਲੇ ਸਾਲ ਹੜੰਬਾ ਲਾਇਆ, ਉਹਦੇ ਦੇ ਅੱਠ ਟੁੱਟੇ, ਖੜੀ ਕਨਾ ਮਸ਼ੀਨ ਵਿਚਾਲੇ ਆ, ਹੁਣ ਤੂੜੀ ਵਾਲੀ ਖੜ ਗਈ, ਰਹਿੰਦਾ ਖੂੰਦਾ ਕੁੜੀ ਫੇਲ ਹੋ ਗਈ। ਹੋਇਆ ਵਾਧਾ ਜਿੱਦੇ ਦੀ ਆਈ ਹੈ ਘਰ ਦੇ ਵਿੱਚ।
ਓਏ ਮਾਤਾ, ਕਿਹੜੇ ਯੁੱਗ 'ਚ ਜਿਉਂਦੇ ਤੂੰ? ਓਏ ਇਹ 'ਚ ਉਹਦਾ ਕੀ ਕਸੂਰ ਆ ਭਰਾ, ਇਹ ਤਾਂ ਆਮ ਗੱਲਾਂ ਨੇ।
ਆਮ ਗੱਲਾਂ ਨਹੀਂ ਹੈਗੀਆਂ ਵੀਰ, ਇਹ ਵੀ ਤਾਂ ਕਿਸਮਤ ਜਮਾਈ ਜਾਂਦੀ ਹੈ, ਠੀਕ ਹੈ? ਘਰ ਦੇ ਵਿੱਚ ਆਪਾਂ ਜੇ ਕੁੱਤਾ ਰੱਖ ਲਈਏ ਨਾ, ਐ ਨਹੀਂ ਪਤਾ ਉਹਦੀ ਕਿਸਮਤ ਚੰਗੀ ਹੋਵੇ।
ਓਏ ਨਹੀਂ ਇਹ ਗੱਲਾਂ ਹੁੰਦੀਆਂ, ਤੂੰ ਜਿਹੋ ਜੀ ਸੋਚ ਆ ਨਾ, ਜੇ ਕੋਈ ਦਿਮਾਗ 'ਚ ਚੱਲਦਾ ਆਪਣੇ ਉਹੋ ਜਿਹੀ ਹੋਈ ਜਾਂਦਾ ਰਹਿੰਦਾ ਗਾ।
ਆ ਮੇਰੇ ਕਾਹਨੂੰ ਦਿਮਾਗ 'ਚ ਚੱਲਦਾ ਹੈ?
ਉਹ ਚੱਲ ਠੀਕ ਆ, ਚੰਗਾ ਬੇਬੇ, ਤੂੰ ਜਿੱਤੀ ਤੇ ਮੈਂ ਹਾਰਿਆ।
ਹਾਂ, ਨਾਲੇ ਮੈਂ ਬਥੇਰਾ ਕਹਿਨੀ ਆ, ਬਥੇਰਾ ਕਹਿਨੀ ਆ ਵੀ ਨਾ ਤੂੰ ਇਹਨੂੰ ਚਮਲਾ, ਨਾ ਤੂੰ ਚਮਲਾ, ਔਖਾ ਹੋਵੇਗਾ, ਅੱਖਾਂ 'ਚ ਘਸੁੰਨ ਦੇ ਦੇ ਰੋਵੇਂਗਾ, ਫੇਰ ਪੁੱਛੂ ਮੈਂ ਤੈਨੂੰ ਸਮਾਰ ਕੇ। ਹੁਣ ਤਾਂ ਤੂੰ ਮੇਰੇ ਨਹੀਂ ਮੰਨਦਾ। ਮੈਂ ਤਾਂ ਤੈਨੂੰ ਐ ਕਹਿੰਨੀ ਆ, ਪਰੇ ਤੈਨੂੰ ਲੋੜ ਹੀ ਨਹੀਂ ਇਹਨੂੰ ਰੱਖਣ ਦੀ, ਦਫਾ ਕਰ ਪਰੇ, ਮੈਂ ਤੈਨੂੰ ਦੁਬਾਰੇ ਵਿਆਹ ਲੂੰਗੀ।
ਮਾਂ, ਅਕਲ ਨੂੰ ਹੱਥ ਮਾਰ ਲਾ, ਆਪਣੀ ਵੀ ਕੁੜੀ ਆ, ਕੱਲ ਨੂੰ ਆਪਣੀ ਕੁੜੀ ਨਾਲ ਆਇਆ ਹੋਇਆ ਫਿਰ।
ਵੇ ਮੇਰੀ ਧੀ ਦੀ ਤਾਂ ਕਿਸਮਤ ਬਥੇਰੀ ਚੰਗੀ ਹੈ, ਜਿਹੜੇ ਘਰ ਚ ਬਾਗੀ ਦੇਖੇ ਸਹੀ ਭਾਗ ਲੱਗ ਜਾਣਗੇ। ਆਪਣੇ ਕੋਲ ਤਾਂ ਨਾ ਜੇ ਇਹ ਆਪਣੇ ਘਰ ਦੇ ਵਿੱਚ ਰਹੀ ਫਿਰ ਆ ਬੈਠਣ ਨੂੰ ਥਾਂ ਵੀ ਨਹੀਂ ਜਾਣਾ। ਹਜੇ ਤੂੰ ਮੇਰੀ ਮੰਨਦਾ ਨਹੀਂ ਹੈਗਾ।
ਕੀ ਯਾਰ, ਬੇਬੇ ਦੇ ਵੀ ਸਾਰਾ ਦਿਨ ਨਾ ਦਿਮਾਗ ਇੱਕ ਥਾਂ ਹੀ ਘੁੰਮੀ ਜਾਂਦਾ ਰਹਿੰਦਾ ਗਾ।
ਸਾਨੂੰ ਤਾਂ ਇੰਨੀ ਕੁ ਬਹੁਤ ਹੈ, ਵੱਡਾ ਪਤੀਲਾ ਐ ਕਰਦੇ ਆ, ਆਂਢੀਆਂ ਗੁਆਂਢੀਆਂ ਦੇ ਫੜਾ ਦਿੰਦੇ ਆ, ਘਰੇ ਤਾਂ ਫਿਰ ਖਰਾਬ ਹੀ ਹੋ ਜੂ। ਬੇਬੇ ਨੂੰ ਪੁੱਛ ਲੈਂਦੀ ਇੱਕ ਵਾਰ ਉਹ ਕੀ ਕਹਿੰਦੀ ਹੈ। ਬੇਬੇ, ਬੇਬੇ।
ਆਈ ਹਾਂ, ਦੱਸ ਕੀ ਕਹਿੰਦੀ ਆ?
ਮੈਂ ਕਹਿੰਦੀ ਸੀਗੀ ਆਪਾਂ ਨੂੰ ਤਾਂ ਇੰਨੀ ਕੁ ਦਾਲ ਬਹੁਤ ਹੈਗੀ, ਉਹ ਜਿਹੜਾ ਵੱਡਾ ਪਤੀਲਾ ਪਿਆ ਬਾਹਰੇ ਚੁੱਲ੍ਹੇ ਤੇ, ਉਹ ਮੈਂ ਆਂਢੀਆਂ ਗੁਆਂਢੀਆਂ ਨੂੰ ਫੜਾ ਦਾਂ ਦਾਲ?
ਹਾਂ ਫੜਾ ਦੇ।
ਹਾਂ, ਮੈਂ ਵੀ ਇਹੀ ਕਹਿੰਦੀ ਸੀਗੀ।
ਹੋਰ ਘਰੇ ਤਾਂ ਖਰਾਬ ਹੋ ਜੂ, ਨਾ ਘਰੇ ਕਿਸੇ ਦੇ ਮੂੰਹ ਲੱਗਿਆ ਖਾਣ ਵਾਸਤੇ।
ਆਪਾਂ ਨੂੰ ਆ ਬਹੁਤ ਹੈ ਮਾਂ, ਇੰਨੀ ਕੁ।
ਤੈਨੂੰ ਲੱਗਦਾ ਪਤਾ ਕਿੰਨੀ ਮਹਿੰਗੀ ਹੈਗੀ? ਡੇਢ ਸੌ ਰੁਪਏ ਕਿਲੋ ਹੈਗੀ, ਡੇਢ ਸੌ ਚ ਪਾਣੀ ਪਿਆ ਹੋਇਆ ਆਪਣਾ, ਉਹ ਵੀ ਤੇਰੇ ਪੈਰੋਂ।
ਮਾਂ ਤੇਰੇ ਪੈਰੋਂ ਕਿਉਂ ਮਾਂ? ਤੁਸੀਂ ਆਪ ਹੀ ਤਾਂ ਕਿਹਾ ਸੀਗਾ ਵੀ ਖੇਤ ਵਾਲੇ ਬੰਦਿਆਂ ਦੀ ਰੋਟੀ ਤਿਆਰ ਕਰਦੇ, ਹੁਣ ਜੇ ਮੈਂ ਰੋਟੀ ਤਿਆਰ ਕਰਤੀ, ਉਹ ਆਈ ਨਹੀਂ ਫਰਿੱਜ, ਮੇਰਾ ਕੀ ਕਸੂਰ ਹੈ?
ਨਾ ਤੇਰਾ ਤਾਂ ਕੋਈ ਕਸੂਰ ਨਹੀਂ, ਕਿਸਮਤ ਤਾਂ ਮੇਰੀ ਫੁੱਟੀ ਹੈ, ਤੇਰਾ ਕਾਹਨੂੰ ਕੋਈ ਕਸੂਰ ਹੈ? ਮੇਰੀ ਗੱਲ ਸੁਣ ਲੈ, ਇਹ ਕਮਾਂਡੀਆਂ ਵਾਸਤੇ ਦਾਲ ਨਹੀਂ ਬਣਾਈ, ਠੀਕ ਹੈ? ਦਿਹਾੜੀਆਂ ਵਾਸਤੇ ਦਾਲ ਬਣਾਈ ਸੀ, ਚੁੱਪ ਕਰਕੇ ਚੱਕ ਕੇ ਫਰਿੱਜ ਚ ਲਾ ਦੇ। ਫਰਿੱਜ ਕਾਹਦੇ ਵਾਸਤੇ ਹੈ?
ਕਿਉਂ ਫਰਿੱਜ 'ਚ ਕਾਹਤੋਂ?
ਖਰਾਬ ਨਹੀਂ ਹੁੰਦੀ, ਭਾਵੇਂ ਦਸ ਦਿਨ ਖਾ ਲੈ।
ਮਾਂ ਬਿਮਾਰ ਹੋ ਜਾਂਗੇ ਬੇਹੀ ਦਾਲ ਖਾ ਕੇ।
ਨਹੀਂ ਬਿਮਾਰ ਹੁੰਦੀ।
ਕੁਛ ਨਹੀਂ ਹੁੰਦਾ ਤੈਨੂੰ ਬਿਮਾਰ ਨੂੰ, ਫਰਿੱਜ ਚਲਾ ਦੇ ਇਹਨੂੰ ਚੱਕ ਕੇ, ਐਵੇਂ ਨੇ ਪੈਸੇ ਝਾੜਾਂ ਨਾਲ ਨਹੀਂ ਲੱਗਦੇ। ਤੂੰ ਕਹੀ ਜਾਂਦੀ ਆ ਭਾਵੇਂ ਵੀ ਸਾਗ ਦੇਖ ਲੈ, ਹੁਣ ਤਾਂ ਫਰਿੱਜ ਚੱਲ ਪਏ ਆ। ਪਹਿਲੇ ਜ਼ਮਾਨੇ ਦੇ ਵਿੱਚ, ਪਿਛਲੇ ਜ਼ਮਾਨੇ 'ਚ ਕਿਹੜੇ ਕੁੜੇ ਫਰਿੱਜ ਸੀਗੇ ਹੈ? ਅਸੀਂ ਸਾਗ ਰਿੱਲਣਾ ਦੇ ਦਸ ਦਸ ਦਿਨ ਉਹੀ ਸਾਗ ਖਾਈ ਜਾਂਦੇ, ਉਦੋਂ ਤਾਂ ਸਾਗ ਨਹੀਂ ਸੀ ਖਰਾਬ ਹੁੰਦੇ। ਆ ਹੁਣ ਸੋਡੇ ਵਾਰੀ ਦਾਲਾਂ ਖਰਾਬ ਹੋਣ ਲੱਗ ਗਈਆਂ।
ਚਲ ਠੀਕ ਹੈ ਮਾਂ, ਫਰਿੱਜ 'ਚ ਰੱਖ ਦਿੰਨੀ ਆ, ਜਿੰਨੇ ਦਿਨ ਖਾਣੀ ਉਹ ਖਾ ਲਿਓ, ਫਿਰ ਮੈਨੂੰ ਨਾ ਦੋਸ਼ੀ ਕਰਾਰ ਦਿਓ ਵੀ ਭਾਈ ਇਹਨੇ ਰੱਖੀ ਸੀਗੀ।
ਹਾਂ, ਮੈਂ ਰਖਾਉਣੀ ਆ, ਠੀਕ ਹੈ? ਚੁੱਪ ਕਰਕੇ ਰੱਖ ਦੇ।
ਠੀਕ।
ਹਾਂ, ਐ ਨਹੀਂ ਘਰ ਨੂੰ ਤੰਗਲੀ ਲੱਗਦੀ ਵੀਰ ਤੇਰੇ ਕਹਿਣ ਨਾਲ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ, ਕੁਛ ਵੀ ਹੁੰਦਾ ਉਹ ਵੀ ਤੂੰ ਕਰਤਾ, ਹੱਦ ਹੋਊਗੀ। ਮੈਂ ਕਰਦੀ ਹਾਂ, ਲਿਆ ਕੇ ਫਰਿੱਜ 'ਚ ਰੱਖ ਦਿੰਨੀ ਹਾਂ।
ਹਾਂ ਦੀਪ, ਤੇਰੇ ਕਿੰਨੀਆਂ ਕੁ ਗਾਲਾਂ ਪੈ ਗਈਆਂ? ਆਏ ਮੇਰੇ ਤਾਂ ਕਾਹਨੂੰ, ਮੇਰੇ ਤਾਂ ਦੋ ਚਾਰ ਕੀ ਪਈਆਂ ਨੇ। ਆ ਮੰਮੀ ਵਾਲਾ ਬੁੜਕਦੀ ਸੀ ਬਸ, ਵੀਰਾ ਕਹਿੰਦਾ ਦੁਬਾਰੇ ਐਡਮਿਸ਼ਨ ਕਰਾ ਲਈ। ਹਾਂ, ਹੁਣ ਤੂੰ ਦੱਸ ਤੇਰੇ ਕਿੰਨੀਆਂ ਕੁ ਪਈਆਂ ਨੇ? ਚੱਲ ਕੋਈ ਨਹੀਂ, ਮੁੰਡਿਆਂ ਦਾ ਕੀ ਹੁੰਦਾ, ਮੁੰਡੇ ਤਾਂ ਐਵੇਂ ਰਾਹਾਂ 'ਚ ਫਿਰ ਫਿਰ ਕੇ ਵੀ ਫੇਲ ਹੋ ਜਾਂਦੇ ਨੇ। ਆਹੋ, ਹੁਣ ਨਹੀਂ ਤੇਰੇ ਮਗਰ ਲੱਗਦੀ ਬਈ, ਮੈਂ ਤਾਂ ਪਾਸ ਹੋਣਾ ਗਾ ਐਤਕੀ। ਹਾਂ, ਤੇਰੇ ਮਗਰ ਮੈਂ ਉਰੇ ਬੀਏ 'ਚ ਫਿਰਦੀ ਰਹੂੰਗੀ ਗੇੜੇ ਦਿੰਦੀ। ਹਾਂ, ਮੈਂ ਤੈਨੂੰ ਫੇਰ ਲਾਉਣੀ ਆ, ਖੜ ਜਾ।
ਕਿਹਦਾ ਫੋਨ ਆਇਆ ਸੀ ਕੁੜੇ?
ਕੋ ਕੁੜੀ ਸੀਗੀ, ਕਹਿੰਦੀ ਮੈਂ ਤਾਂ ਆਪ ਫੇਲ ਹੋ ਗਈ।
ਉਹ ਫਿਰ ਫੇਲ ਹੀ ਹੋਣਾ ਭਾਈ, ਜਦੋਂ ਧੋਤੇ ਖੁਰਾਂ ਵਾਲੀਆਂ ਘਰ ਚ ਆ ਜਾਣ।
ਕੀ ਗੱਲ ਹੋ ਗਈ? ਫੇਰ ਲੱਗੀ ਬੋਲਣ? ਪਹਿਲਾਂ ਉੱਥੇ ਬੋਲੇ ਉਹਨਾਂ ਉਹਨਾਂ 'ਚ ਭੜਾਸ ਕੱਢ ਲਈ, ਹੁਣ ਮੇਰੇ 'ਚ ਭੜਾਸ ਕੱਢ ਲੈ।
ਮੇਰਾ ਕਾਲਜਾ ਮੱਚਿਆ ਪਿਆ, ਤੇਰੇ ਸਾਲ ਦੀ ਪੜ੍ਹਾਈ ਤਾਂ ਐਵੇਂ ਗਈ, ਸਾਲ ਮਰ ਗਿਆ ਤੇਰਾ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਤੂੰ ਤਾਂ ਊਈਂ ਸਾਰਾ ਦਿਨ ਭੜਾਸ ਕੱਢਦੀ ਰਹਿੰਦੀ ਆ, ਕਦੇ ਉਹਨਾਂ ਤੇ ਕੱਢਣ ਲੱਗ ਜਾਂਦੀ, ਕਦੇ ਮੇਰੇ ਤੇ ਕੱਢਣ ਲੱਗ ਜਾਂਦੀ ਆ। ਸਾਲ ਹੀ ਆ, ਕੋਈ ਨਹੀਂ, ਦੁਬਾਰੇ ਫੇਰ ਫੀਸ ਭਰ ਦੂੰਗੀ ਮੈਂ।
ਗੱਲ ਭਾਈ ਫੀਸ ਭਰਨ ਦੀ ਨਹੀਂ, ਪਹਿਲਾਂ ਨਹੀਂ ਕਦੇ ਫੇਲ ਹੋਈ, ਪਹਿਲੇ ਨੰਬਰ ਤੇ ਆਉਂਦੀ ਰਹੀ ਆ, ਠੀਕ ਹੈ ਨਾ? ਪਤਾ ਕਿੰਨਾ ਪੈਸਾ ਲਾਇਆ ਮੈਂ ਤੇਰੀ ਪੜ੍ਹਾਈ ਤੇ ਵੀ ਪਹਿਲੇ ਨੰਬਰ ਤੇ ਆਵੇਂਗੀ।
ਚੱਲ ਕੋਈ ਨਹੀਂ ਮੰਮੀ, ਕੋਈ ਗੱਲ ਨਹੀਂ। ਵੀਰਾ ਕਹਿਣ ਤਾਂ ਲੱਗ ਰਿਹਾ ਵੀ ਦੁਬਾਰੇ ਭਰਦੀ। ਉਹ ਤਾਂ ਤੈਨੂੰ ਦੱਸਿਆ ਤਾਂ ਹੈਗਾ ਦੀ, ਉਹ ਸੁਪਰਡੈਂਟ ਨਾਲ ਮੇਰੇ ਥੋੜ੍ਹਾ ਜਿਹਾ ਲੜਾਈ ਹੋ ਗਈ ਸੀਗੀ, ਉਹ ਖੁੰਦਕਾਂ ਕੱਢਦੀਆਂ ਮੇਰੇ ਨਾਲ।
ਨਾ ਪੈਸੇ ਝਾੜਾਂ ਨਾਲ ਲੱਗਦੇ ਨੇ, ਵੀਰੇ ਨੇ ਤਾਂ ਕਹਿਤਾ, ਵੀਰੇ ਨੂੰ ਤਾਂ ਕੋਈ ਪਰਵਾਹ ਨਹੀਂ ਕਿੱਥੋਂ ਪੈਸਾ ਆਉਂਦਾ ਕਿੱਥੋਂ ਨਹੀਂ ਆਉਂਦਾ।
ਕੌਣ ਵੀਰੇ? ਵੀਰੇ ਨੂੰ ਕਿਉਂ ਪਰਵਾਹ ਨਹੀਂ ਹੈਗੀ?
ਹਾਂ,
ਸਾਰੀ ਕਬੀਲਦਾਰੀ ਤਾਂ ਉਹਦੇ ਸਿਰ ਹੈਗੀ। ਤੂੰ ਤਾਂ ਬਸ ਮੱਥੇ ਤੇ ਤਿਉੜੀਆਂ ਪਾਈ ਰੱਖਦੀ ਆਂ ਸਾਰਾ ਦਿਨ।
ਜੇ ਕਬੀਲਦਾਰੀ ਉਹਦੇ ਮ- ਹੱਥ ਮੱਥਿਆ ਨਾ ਤਾਂ ਹੀ ਇੰਨੇ ਖੁੱਲ- ਖੁੱਲੇ ਖਰਚੇ ਹੁੰਦੇ ਆ ਘਰ ਦੇ ਵਿੱਚ।
ਆਹੋ, ਐ ਇਕੱਲਾ ਬੋਲਣ ਨਾਲ ਕੁਛ ਨਹੀਂ ਹੁੰਦਾ ਹੈਗਾ ਵੀ ਬੋਲੀ ਚੱਲੋ ਤਾਂ ਐ ਹੋ ਜਾਊਗਾ ਸਾਰਿਆਂ ਨੂੰ ਵੀ ਇਹ ਤਾਂ ਬੋਲਦੀ ਆ ਭਾਈ, ਇਹ ਤਾਂ ਘਰ ਦੀ ਫਿਕਰ ਕਰਦੀ ਐ, ਵੀ ਇਸੇ ਨੂੰ ਘਰ ਦੀ ਕਬੀਲਦਾਰੀ ਦਾ ਪਤਾ ਗਾ ਸਾਰਾ। ਵੀਰੇ ਨੂੰ ਤਾਂ ਜਿਵੇਂ ਪਤਾ ਹੀ ਹੈ ਨਹੀਂਗਾ।
ਮੇਰੀ ਇੱਕ ਗੱਲ ਸੁਣਦੀ ਐ? ਮੈਂ ਤਾਂ ਭਾਈ ਕਿਸਮਤਾਂ ਜਮਾ ਲਈ ਆ, ਜਿੱਦਾਂ ਦੀ ਇਹ ਆਈ ਆ ਨਾ ਤੇਰੀ ਭਰਜਾਈ ਘਰ ਦੇ ਵਿੱਚ, ਜਮਾ ਪਿੱਛੇ ਪਿੱਛੇ ਜਾਈ ਜਾਂਦੇ ਆ। ਦੇਖ, ਅੱਗੇ ਤੂੰ ਪਹਿਲੇ ਨੰਬਰ ਤੇ ਆਉਂਦੀ ਹੁੰਦੀ ਸੀ, ਠੀਕ ਹੈ? ਆਪਣੇ ਘਰ ਦੇ ਵਿੱਚ ਕਿੰਨੇ ਨੁਕਸਾਨ ਹੋਏ ਆ, ਤੇਰਾ ਵੀ ਸਾਲ ਮਰ ਗਿਆ। ਐਤਕੀ ਕੀ ਗੱਲ ਹੋ ਗਈ ਕਿ ਤੂੰ ਕਾਲਜ ਨਹੀਂ ਗਈ?
ਇਹ ਕਿਹੜਾ ਇਹ ਕਿਹੜਾ ਭਾਬੀ ਕਰਕੇ ਹੋਇਆ, ਹੁਣ ਤਾਂ ਕਿਸੇ ਹੋਰ ਕਰਕੇ ਹੀ ਹੋਇਆ।
ਕਦੇ ਹੜੰਬਾ ਖਰਾਬ ਹੋ ਗਿਆ, ਕਦੇ ਮਸ਼ੀਨ ਖਰਾਬ ਹੋ ਗਈ।
ਕਦੇ ਮੋਟਰ ਸੜ ਗਈ, ਕਦੇ ਤੂੰ ਫੇਲ ਹੋ ਗਈ।
ਉਹ ਮੰਮੀ ਉਹ ਤਾਂ
ਆਪਣੇ ਕਿੰਨੇ ਨੁਕਸਾਨ ਹੋਏ ਨੇ ਇੱਕ ਸਾਲ ਦੇ ਵਿੱਚ।
ਨਹੀਂ, ਮੇਰੀ ਗੱਲ ਤਾਂ ਸੁਣ ਲੈ, ਆ ਹੜੰਬਾ ਖਰਾਬ ਹੋਣ ਦੀ ਕੀ ਗੱਲ ਸੀਗੀ? ਫੇਰ ਵੀ ਕਿੰਨਾ ਟਾਈਮ ਪਿਆ ਰਹਿੰਦਾ, ਰਿਪੇਅਰ ਕੋਈ ਕਰਾਂਦਾ ਨਹੀਂ ਹੈਗਾ।
ਕਰਾਉਂਦਾ ਕਿਉਂ ਨਹੀਂ? ਬਥੇਰੇ ਪੈਸੇ ਲਾਏ ਤੇ ਉਸ ਤੇ। ਗੱਲ ਕਰ, ਜਦੋਂ ਕੋਈ ਕੜਮਾ ਘਰ ਦੇ ਵਿੱਚ ਆਵੇ ਨਾ, ਉਹ ਘਰ ਦੇ ਵਿੱਚ ਵਾਧਾ ਨਹੀਂ ਹੁੰਦਾ ਹੁੰਦਾ।
ਆਹੋ, ਕਾਹਨੂੰ, ਜਦੋਂ ਉਹੀ ਕਈ ਵਾਰ ਕੋਈ ਚੀਜ਼ ਖਰਾਬ ਹੋ ਜਾਂਦੀ ਐ, ਐਵੇਂ ਨਹੀਂ ਕਿਸੇ ਤੇ ਇਲਜ਼ਾਮ ਲਾਉਂਦੇ ਹੁੰਦੇ। ਕੱਲ ਨੂੰ ਮੈਂ ਕਿਸੇ ਦੇ ਘਰੇ ਵਗ ਜੂ, ਉਹਨਾਂ ਦਾ ਕੁਝ ਖਰਾਬ ਹੋ ਗਿਆ, ਅਗਲਾ ਤਾਂ ਫਿਰ ਮੈਨੂੰ ਹੀ ਮਾੜੀ ਕਹੂਗਾ, ਉਦੋਂ ਜਰ ਲੇਂਗੀ?
ਉਹੀ ਨਾ ਵਾਧੂ ਭਕਾਈ ਮਾਰ ਮੇਰੇ ਨਾਲ, ਠੀਕ ਹੈ ਨਾ?
ਆਹੋ, ਭਕਾਈ ਨਾ ਮਾਰਨ ਵਾਲੇ ਹੋਰ।
ਜਿਹੜੀ ਗੱਲ ਮੈਂ ਕਹਿੰਦੀ ਆ ਉਹ ਸੱਚ ਹੈਗੀ।
ਉਹਨੂੰ ਬਗਾਨੀ ਧੀ ਨੂੰ ਰੋਜ਼ ਹੀ ਮਾੜਾ ਕਹਿਣ ਲੱਗ ਜਾਂਦੀ ਆ। ਜੇ ਅਗਲੀ ਤੈਨੂੰ ਮੂਹਰੋਂ ਕੁਝ ਬੋਲਦੀ ਨੀ, ਜੇ ਅਗਲੀ ਨੇ ਚੱਕ ਕੇ ਮੰਜਾ ਤੇਰਾ ਬੀਹੀ ਚੜਾ ਤਾਂ ਫਿਰ ਕੀ ਕਰ ਲੇਂਗੀ?
ਐਂ ਕਿਵੇਂ ਡਾ ਦੂਗੀ?
ਆਹੋ,
ਘਰ ਬਾਰ ਦੀ ਮਾਲਕਣ ਤਾਂ ਮੈਂ ਆ, ਮੈਂ ਉਹਨੂੰ ਕੱਢ ਸਕਦੀ, ਉਹਨੂੰ ਮੈਨੂੰ ਕੱਢ ਸਕਦੀ।
ਮੁੰਡੇ ਸੀ ਕਬੀਲਦਾਰੀ, ਚੁੱਪ ਕਰਕੇ ਖਾ ਲਾ ਜੇ ਦੋ ਰੋਟੀਆਂ ਖਾਧੀਆਂ ਜਾਂਦੀਆਂ ਤੇਰੇ ਤੋਂ।
ਹਾਂ,
ਆਲੂ ਤਰੋਂ ਬੰਦ ਕਰ ਲਿਆ ਕਰ ਆਪਦੀ।
ਕਿਉਂ ਕੀ ਗੱਲ ਫਿਰ ਮੈਂ ਬਹੂ ਨੂੰ ਸਿਰ ਤੇ ਚੜਾ ਲਾਂ, ਮੁੰਡੇ ਤੇ ਚੜਾ ਲਈ ਸਿਰ ਤੇ, ਮੈਂ ਵੀ ਉਹਦੇ ਛਿੱਤਰ ਖਾਈ ਜਾਵਾਂ? ਮੇਰੀ ਗੱਲ ਸੁਣ ਲੈ, ਜਿਆਦੇ ਪੱਖ ਜੇ ਲੈਣ ਦੀ ਕੋਈ ਲੋੜ ਨਹੀਂ ਤੈਨੂੰ, ਠੀਕ ਹੈ? ਤੇਰੀ ਭਰਜਾਈ ਆ ਉਹ, ਭਰਜਾਈ ਨਾਲ ਸਲੂਕ ਰੱਖ ਉਹਦੇ ਨਾਲ, ਕੋਈ ਤੇਰੀ ਉਹ ਭੈਣ ਨਹੀਂ ਲੱਗਦੀ। ਕਿੰਨੀ ਮੇਰ ਲੈਣੀ ਆ। ਆ ਜਿੱਦੇ ਤੇਰੇ ਪਏ ਨਾ ਛਿੱਤਰ ਦੇ- ਸਿਰ ਦੇ ਵਿੱਚ ਜੁੱਤੀਆਂ, ਤੈਨੂੰ ਉਦੋਂ ਪਤਾ ਲੱਗੂਗਾ ਵੀ ਭਰਜਾਈ ਦਾ ਰੂਪ ਦਿਖਾਤਾ।
ਚੱਲ ਚੱਲ ਕੋਈ ਨਹੀਂ ਫਿਰ, ਜਿਹਦੇ ਛਿੱਤਰ ਪੈਣਗੇ ਉਹ ਅੱਖਾਂ ਤੇ ਆਪੇ ਪੱਟੀ ਬੰਨ ਲੂਗਾ, ਫਿਰ ਤੈਨੂੰ ਕੀ ਲੋੜ ਪਈ ਆ? ਕੋਈ ਨਹੀਂ, ਜਦੋਂ ਮੈਨੂੰ ਕੁਛ ਕਹੂ ਮੈਂ ਆਪੇ ਦੇਖ ਲੂੰਗੀ।
ਅੱਖਾਂ 'ਚ ਘਸੁੰਨ ਦੇ ਕੇ ਰੋਵੇਂਗੀ ਫੇਰ ਤੂੰ ਮੇਰੇ ਲਵੇ ਡੁਸਕੀ, ਤੈਨੂੰ ਮੈਂ ਪੁੱਛੂੰ ਉੱਤੋਂ।
ਚੱਲ ਕੋਈ ਨਹੀਂ, ਤੂੰ ਦਸ ਮਿੰਟ ਗਵਾਂਢੀਆਂ ਦੇ ਵਗ ਜਾ ਕਰ, ਉਹਨਾਂ ਦੇ ਲਾਇਆ ਆਇਆ ਕਰ ਪੜਾ ਸਬਦੀ।
ਆਹੋ, ਕਿਉਂ ਕਹਾ ਤੂੰ? ਮੇਰਾ ਘਰ ਹੈ, ਮੈਂ ਛੱਡ ਕੇ ਵਗ ਜਾ। ਵੱਡੀ ਆਈ ਆ।
ਹਮ ਹਮ ਮੰਮੀ ਦਾ ਫੋਨ ਹੈ ਇਸ ਵੇਲੇ, ਅੱਜ ਦੁਪਹਿਰੇ ਕਿਵੇਂ? ਹੈਲੋ, ਹਾਂਜੀ ਮੰਮੀ, ਮੈਂ ਠੀਕ ਆ, ਤੁਸੀਂ ਦੱਸੋ ਵੀਰਾ ਕਿਵੇਂ ਆ? ਅੱਛਾ ਠੀਕ ਹੈ, ਨਾ ਕੋਈ ਗੱਲ ਨਹੀਂ, ਮੈਂ ਆ ਜਾਊਂਗੀ। ਹਾਂ ਹਾਂ, ਕੋਮਲ ਦੇ ਪੇਪਰ ਤਾਂ ਹੋ ਗਏ, ਵਿਹਲੀ ਹੋਆ ਹੁਣ ਤਾਂ, ਉਹਨੂੰ ਛੁੱਟੀਆਂ ਹੋ ਗਈਆਂ। ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਚਾਰ ਪੰਜ ਦਿਨ ਲਾ ਜੂੰਗੀ। ਇਹ ਹੁਣ ਮਾੜਾ ਜਿਹਾ ਇੱਧਰ ਮੋਟਰ ਦਿਖਾਉਣ ਗਏ ਹੋਏ ਨੇ, ਸਾਡੀ ਨਾ ਮੋਟਰ ਮੱਚ ਗਈ ਸੀ। ਜਦੋਂ ਇਹ ਆ ਗਏ ਖੇਤੋਂ, ਇਹ ਮੈਨੂੰ ਛੱਡ ਜਾਣਗੇ। ਠੀਕ ਹੈ ਮੰਮੀ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ, ਮੈਂ ਆਪੇ ਕਰ ਲੂੰ ਸਾਰੇ ਕੰਮ ਆ ਕੇ। ਠੀਕ ਹੈ ਮੰਮੀ। ਲੈ ਮੰਮੀ ਨਾ ਵਿਚਾਰੀ ਆਈ ਵਾਰਾ ਸੀਜ਼ਨ ਵਾਲੇ ਟਾਈਮ ਬਿਮਾਰ ਹੋ ਜਾਂਦੇ ਨੇ। ਮੰਮੀ ਨੂੰ ਪੁੱਛਾਂ? ਚੱਲ ਇੱਕ ਵਾਰ ਇਹਨਾਂ ਨਾਲ ਗੱਲ ਕਰਕੇ ਫਿਰ ਪੁੱਛੂ ਮੰਮੀ ਨੂੰ ਤਾਂ।
ਲੈ ਦੇਖ ਲੈ, ਘਰੇ ਮਿਸਤਰੀ ਲਾ ਰੱਖਿਆ, ਇਹ ਤੋਂ ਮਾਂ ਨੀ ਲੋਟ ਆਉਂਦੀ। ਉਰੇ ਆ ਜਾ, ਉਰੇ ਆ ਜਾ, ਮਸੀ ਚੌੜੀ ਹੋ ਹੋ ਗੱਲਾਂ ਕਰਦੀ ਐ। ਮੈਂ ਆ ਜਾਊਂਗੀ, ਸਾਰਾ ਕੰਮ ਧੰਦਾ ਮੈਂ ਆਪੇ ਸੰਭਾਲ ਲੂੰ ਨਾ। ਜਿਹੜਾ ਇਹ ਮਿਸਤਰੀ ਲਾ ਰੱਖਿਆ ਘਰੇ ਹੈ, ਇਹ ਕੰਮ ਹੀ ਨਹੀਂ ਹੈਗੇ। ਜੇ ਹੁਣ ਇਹ ਪੇਕੀ ਬਾਗੀ ਮਨਾ, ਸਾਰੇ ਘਰ ਦੀ ਜ਼ਿੰਮੇਵਾਰੀ ਮੇਰੀ ਹੋ ਜੂ, ਸਾਰੇ ਕੰਮ ਤਾਂ ਮੈਨੂੰ ਕਰਨੇ ਪੈਣਗੇ। ਕੁੜੀ ਕਾਲਜ ਵਗ ਜਾ ਕਰੂ, ਕੰਮ ਧੰਦੇ ਔਖੇ ਹੋ ਜਾਣਗੇ ਮੈਨੂੰ ਕਰਨੇ। ਇੱਕ ਅੱਗ ਲਾਉਣਾ ਮੇਰਾ ਗੋਡਾ ਦੁਖਦਾ, ਮੇਰੀ ਤਾਂ ਜਾਨ ਕੜੱਕੀ ਚ ਆ ਜੂਗੀ ਨਾ। ਇਹਨੂੰ ਰੋਕਾਂ ਤਾਂ ਕਿਵੇਂ ਰੋਕਾਂ? ਕੀ ਸਕੀਮ ਹੈ ਤੇਰੇ ਕੋਲੇ ਮਨਾ? ਹਾਂ, ਮੈਂ ਕਰਦੀ ਹਾਂ, ਮੈਂ ਤਾਂ ਲੈ ਦੇਣਾ ਗਲ ਫਰਾਹਾ ਲੈ ਲੈਣੀ ਆ।